ਅੱਜ ਦੀ ਵੀਡੀਓ ਵਿੱਚ ਸੱਜਣੋ ਬਹੁਤ ਹੀ ਤਕੜੀਆਂ ਚੀਜ਼ਾਂ ਤੁਹਾਡੇ ਲਈ ਲੈ ਕੇ ਆਏ ਆ, ਬਹੁਤ ਹੀ ਸੋਹਣੇ, ਬਹੁਤ ਹੀ ਧਾਕੜ ਮਾਰਵਾੜੀ ਘੋੜੇ ਲੈ ਕੇ ਆਏ ਆ। ਪਿਓਰ ਮਾਰਵਾੜੀ ਤੇ ਬਾਈ ਹੁਣੀ ਕੰਮ ਕਰਦੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨਾਂ ਘੋੜਿਆਂ ਦੇ ਵਿੱਚੋਂ ਦੋ ਘੋੜਿਆਂ ਦੀ ਸਰਵਿਸ ਬਾਈ ਹੁਣਾਂ ਦੇਣੀ ਸ਼ੁਰੂ ਕਰਤੀ। ਇੱਕ ਤਾਂ ਆਹ ਘੋੜਾ ਤੁਸੀਂ ਦੇਖ ਰਹੇ ਹੋ ਤੇ ਇੱਕ ਅਗਲੇ ਪਾਸੇ ਨਵੀਂ ਉਮਰ ਦੇ ਸਾਰੇ ਬਛੇਰੇ ਹੈ। ਆਹ ਬਛੇਰੇ ਦੀ ਗੱਲ ਕਰਾਂ ਤੇ ਇਹਦੀ ਅਜੇ ਛੱਬੀ ਸਤਾਈ ਮਹੀਨੇ ਉਮਰ ਹੈ। ਇਹਦੀ ਹੁਣੇ ਜਸਟ ਭਰਾਵਾਂ ਨੇ ਸਰਵਿਸ ਦੇਣੀ ਚਾਲੂ ਕਰੀ ਹੈ ਤੇ ਬਹੁਤ ਹੀ ਸ਼ੌਕੀਨ ਨੇ, ਮਾਰਕਿੰਗ ਬੜੀ ਚੰਗੀ ਹੈ, ਇਹਨਾਂ ਦੀਆਂ ਲਾਈਨਾਂ ਬੜੀਆਂ ਧਾਕੜ ਨੇ, ਲੇਚਡ ਘੋੜਿਆਂ ਦੇ ਖੂਨ ਦੇ ਵਿੱਚੋਂ ਨੇ। ਤੇ ਸਾਰੀ ਵੀਡੀਓ ਦੇਖਿਓ, ਮੋਟੀ ਮੋਟੀ ਜਾਣਕਾਰੀ ਤੁਹਾਨੂੰ ਮੈਂ ਦੇਣ ਲੱਗਿਆ। ਤੇ ਇਹਨਾਂ ਤਿੰਨਾਂ ਦੇ ਵਿੱਚੋਂ ਜੇ ਆਹ ਘੋੜਾ ਪੂਰਾ ਜੈਡ ਬਲੈਕ ਹੈ ਜੀ, ਇੱਕ ਵੀ ਵਾਲ ਚਿੱਟਾ ਹੈ ਨਹੀਂ ਇਹਦੇ ਪਿੰਡੇ ਤੇ ਕਿਤੇ ਵੀ, ਤੇ ਇਹ ਘੋੜਾ ਫੋਰ ਸੇਲ ਹੈ। ਘੋੜਾ ਨਹੀਂ ਅਜੇ, ਇਹ ਵੀ ਵਛੇਰਾ ਹੀ ਹੈ, ਅਠਾਈ ਉਨੱਤੀ ਮਹੀਨੇ ਤਕਰੀਬਨ ਇਹਦੀ ਉਮਰ ਦੱਸੀ ਹੈ ਭਰਾਵਾਂ ਨੇ। ਬਾਕੀ ਕਿਹੜੇ ਖਾਨਦਾਨ ਦੇ ਵਿੱਚੋਂ ਹੈ, ਕਿੰਨੀਆਂ ਕੁ ਉਮਰਾਂ ਨੇ, ਕਿੰਨੀਆਂ ਕਿੰਨੀਆਂ ਹਾਈਟਾਂ ਨੇ, ਉਹ ਸਾਰੀ ਜਾਣਕਾਰੀ ਆਪਾਂ ਭਰਾ ਦੇ ਕੋਲੋਂ ਲੈਣੀ ਹੈ ਵੀਡੀਓ ਦੇ ਵਿੱਚੋਂ। ਤੇ ਵੀਰ ਨੂੰ ਪਹਿਲੀ ਵੀਡੀਓ ਹੈ ਭਰਾ ਦੀ, ਦੱਬ ਕੇ ਸਪੋਰਟ ਕਰਿਓ। ਤੇ ਬਹੁਤ ਬਰੀਕੀਆਂ ਵਾਲਾ ਵਛੇਰਾ ਹੈ, ਕੁੰਡੀ ਕੰਨ ਹੈ, ਬਹੁਤ ਸੋਹਣੀ ਯਾਰ ਪਰਫਾਰਮ ਦਿੱਤੀ ਸਾਰੇ ਘੋੜਿਆਂ ਨੇ। ਤੇ ਆਹ ਹੈ ਸਾਡਾ ਭਰਾ ਬਾਈ ਕੈਮ ਗਿੱਲ, ਵੀਰ ਇੰਗਲੈਂਡ ਤੋਂ ਹੈ। ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਉਧਰੋਂ ਬਹੁਤ ਸਾਰੇ ਭਰਾ ਸਾਡੇ ਇਧਰੋਂ ਜਾ ਕੇ ਉਧਰ ਇਨਵੈਸਟ ਕਰਦੇ ਆ, ਜ਼ਮੀਨਾਂ ਵੇਚ-ਵੇਚ ਕੇ ਅਸੀਂ ਉਧਰ ਜਾਂਦੇ ਆ। ਪਰ ਭਰਾ ਨੂੰ ਸਪੋਰਟ ਕਰਿਓ ਜੇ ਚਾਹੁੰਦੇ ਹੋ ਕਿ ਇਦਾਂ ਦੇ ਭਰਾ ਹੋਰ ਵੀ ਪੰਜਾਬ ਦੇ ਵਿੱਚ ਇਨਵੈਸਟਮੈਂਟ ਕਰਨ, ਚਾਹੇ ਉਹ ਘੋੜਿਆਂ 'ਚ ਕਰਨ ਜਾਂ ਕਿਸੇ ਵੀ ਕਿੱਤਿਆਂ ਦੇ ਵਿੱਚ ਕਰਨ। ਤੇ ਬਾਈ ਦੀ ਵੀਡੀਓ ਸ਼ੇਅਰ ਕਰਨੀ ਬੜੀ ਜ਼ਰੂਰੀ ਹੈ। ਬਾਈ ਨੇ ਉੱਥੋਂ ਆਣ ਕੇ ਤੇ ਇੱਥੇ ਪੈਸਾ ਇਨਵੈਸਟ ਕੀਤਾ ਹੈ ਘੋੜਿਆਂ ਦੇ ਵਿੱਚ, ਤੇ ਹੁਣ ਸਿਰ ਤੇ ਹੱਥ ਤੁਸੀਂ ਰੱਖਣਾ। ਬੜਾ ਚੰਗਾ ਸੁਭਾਅ ਹੈ। ਤੇ ਬਾਈ ਦੇ ਫਾਰਮ ਦਾ ਨਾਂ ਹੈ Minda horse breeders farm, Minda stud farm ਦੇ ਨਾਂ ਤੋਂ ਵੀ ਬਾਈ ਦਾ ਫਾਰਮ ਚੱਲਦਾ ਹੈ। ਬਾਕੀ ਆਹ ਦੋ ਕਿੱਲਿਆਂ ਦੇ ਵਿੱਚ ਵੀਰ ਦਾ ਖੁੱਲਾ ਠੁੱਲਾ ਬਾਈ ਨੇ ਫਾਰਮ ਤਿਆਰ ਕੀਤਾ ਹੈ ਜੀ। ਤੇ ਇੱਕ ਗੱਲ ਹੋਰ ਬਾਈ ਨੇ ਸਪੈਸ਼ਲ ਕਹਿਣ ਵਾਸਤੇ ਕਹੀ ਕਿ ਜਿੰਨੀ ਵੀ ਫੀਸ ਵੀਡੀਓ ਦੇ ਵਿੱਚ ਦੱਸੀ ਜਾਊਗੀ, ਘੋੜਾ ਪਸੰਦ ਆਉਂਦਾ ਹੈ, ਤੁਸੀਂ ਘੋੜੀ ਭਰਾਉਣਾ ਚਾਹੁੰਦੇ ਹੋ ਤੇ ਉਹ ਵੀ ਕੋਈ ਡਿੱਕਾ ਨਹੀਂ, ਇੱਕ ਵਾਰ ਵੀਰ ਨੂੰ ਯਾਦ ਜ਼ਰੂਰ ਕਰ ਲਿਓ, ਤੁਹਾਨੂੰ ਫੀਸ ਵਾਲੇ ਪਾਸਿਓਂ ਨਾਰਾਜ਼ ਨਹੀਂ ਹੋਣ ਦਿੰਦੇ। ਕਹਿਣ ਦਾ ਭਾਵ ਵੀ ਖੁੱਲਾ ਮਾਣ ਤਾਣ ਹੋਊਗਾ। ਦੂਜੀ ਗੱਲ ਹੈ ਕਿ ਘੋੜੀ ਜੇ ਤੁਸੀਂ ਚੈੱਕ ਪਾਸ ਕਰਾ ਕੇ ਵੀ ਖੜਨੀ ਹੈ, ਕੋਈ ਵੀਹ ਬਾਈ ਪੱਚੀ ਦਿਨ ਛੱਡਣੀ ਵੀ ਹੈ, ਤੇ ਉਹਦੀ ਵੀ ਇੱਕ ਰੁਪਈਆ ਵੀ ਫੀਸ ਤੁਹਾਡੇ ਤੋਂ ਨਹੀਂ ਲਈ ਜਾਊਗੀ। ਜਿਹੜਾ ਭਰਾ ਕੋਈ ਸੌ ਡੇਢ ਸੌ ਦੋ ਸੌ ਕਿਲੋਮੀਟਰ ਤੋਂ ਆਉਂਦਾ ਹੈ, ਉਹਦਾ ਪੂਰਾ ਮਾਣ ਤਾਣ ਕੀਤਾ ਜਾਊਗਾ। ਜੇ ਕੋਈ ਦੂਰੋਂ ਵੀ ਘੋੜੀ ਛੱਡ ਕੇ ਜਾਣਾ ਚਾਹੁੰਦਾ ਤੇ ਉਹਦੀ ਵੀ ਕੋਈ ਫੀਸ ਨਹੀਂ ਲਈ ਜਾਊਗੀ ਜੀ। ਪਿਓਰ ਮਾਰਵਾੜੀ ਤੇ ਵੀਰ ਕੰਮ ਕਰਦੇ ਆ। ਬਾਕੀ ਭਰਾਵਾਂ ਦੇ ਵਿਚਾਰ ਸੁਣਿਓ, ਭਰਾਵਾਂ ਦੀਆਂ ਗੱਲਾਂ ਬਾਤਾਂ ਸੁਣਿਓ, ਬਹੁਤ ਹੀ ਦਲੀਲ ਵਾਲੇ ਬੰਦੇ ਆ। ਬਾਕੀ ਜਿਨ੍ਹਾਂ ਭਰਾਵਾਂ ਨੇ ਮਗਰਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ ਤੇ ਨਵਾਂ ਨਵਾਂ ਪੇਜ ਫੋਲੋ ਕੀਤਾ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਗੁਰਮੀਤ ਢਿੱਲੋਂ, ਪੂਰਨ ਸਿੰਘ, ਸੁਖਪਾਲ ਸੰਧੂ, ਭਾਗ ਸਿੰਘ ਭੁੱਲਰ ਜੋਗੇ ਵਾਲਾ, ਸੰਦੀਪ ਕੁਮਾਰ ਸੇਖੋਂ ਨਿੰਦਰ, ਸੁਖਦੀਪ ਸਿੰਘ ਰੰਧਾਵਾ, ਬੂਟਾ ਸਰਾਂ, ਬੂਟਾ ਸਿੰਘ ਚਾਹਲ, ਕੁਲਵਿੰਦਰ ਸਿੰਘ, ਤਲਵਿੰਦਰ ਸੰਧੂ, ਭੁੱਲਰ ਜੱਟ ਪੈਂਹਠ ਜ਼ੀਰੋ ਚਾਰ, ਪਰਮਜੀਤ ਸਿੰਘ ਬਾਬਾ ਚਾਹਲ, ਮਨਜੀਤ ਸਿੰਘ ਸੂਬੇਦਾਰ, ਸੁਖਮਿੰਦਰ ਸਿੰਘ, ਰਾਣਾ ਰਣਵੀਰ, ਕਿਰਪਾਲ ਕਲੇਰ। ਆਜੋ ਕਰਦੇ ਹਾਂ ਗੱਲਬਾਤ, ਮਿਲਦੇ ਹਾਂ ਵੀਡੀਓ ਦੇ ਵਿੱਚ। ਸਾਰੀ ਵੀਡੀਓ ਦੇਖਿਓ, ਲਾਸਟ ਤੱਕ ਦੇਖਿਓ, ਬਹੁਤ ਹੀ ਪਿਆਰੀ ਵੀਡੀਓ ਬਣੀ ਆ। ਮਿਲਦੇ ਹਾਂ ਜੀ, ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਮ ਤੋਂ ਖਾਸ ਚੈਨਲ ਵੇਖ ਰਹੇ ਸਾਰੀ ਸੂਝਵਾਨ ਸਰੋਤਿਆਂ ਦਾ, ਸਾਰੀ ਭਰਾਵਾਂ ਦਾ, ਸਾਰੇ ਸੱਜਣਾ ਮਿੱਤਰਾਂ ਦਾ ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਮੈਂ ਸੰਧੂ ਦਦੇਰ ਵਾਲਾ ਸਾਰੇ ਭਰਾਵਾਂ ਦਾ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਜਿਹੜੇ ਦੋਸਤ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਨੂੰ ਵੀ ਜੀ ਆਇਆਂ ਆਖਦੇ ਆਂ ਤੇ ਅਦਬ ਨਾਲ ਸਵਾਗਤ ਕਰਦੇ ਆਂ। ਸੱਜਣੋ, ਆਪਣੇ ਨਾਲ ਭਰਾ ਆਪਣਾ ਖੜਾ ਹੈ ਬਾਈ ਕੈਮ, ਬਾਹਰ ਦਾ ਰਹਿਣ ਵਾਲਾ ਹੈ। ਬਹੁਤ ਟਾਈਮ ਹੋ ਗਿਆ ਵੀਰ ਨੂੰ ਇੱਥੋਂ ਸ਼ਿਫਟ ਹੋਇਆ ਇੰਗਲੈਂਡ ਦੇ ਵਿੱਚ। ਉੱਥੋਂ ਘੋੜਿਆਂ ਦਾ ਸ਼ੌਂਕ ਲੱਗ ਗਿਆ। ਘੋੜਿਆਂ ਦਾ ਸ਼ੌਂਕ ਕਿਵੇਂ ਪੈ ਗਿਆ, ਕਿਵੇਂ ਦੀ ਬਰੀਡ ਤੇ ਕੰਮ ਕਰ ਰਹੇ ਆ ਤੇ ਕੀ ਅੱਗੇ ਕਰਨਾ ਚਾਹੁੰਦੇ ਆ ਜਾਂ ਕਿੱਦਾਂ ਦੀ ਸੋਚ ਨੂੰ ਲੈ ਕੇ ਚੱਲੇ ਹੋਏ ਆ, ਸਾਰੀ ਗੱਲਬਾਤ ਕਰਨੀ ਆ। ਤਿੰਨ ਸਟਾਲੀਅਨ ਭਰਾ ਦੇ ਘੋੜੇ ਵਿਖਾਉਣੇ ਆ, ਨਾਲ ਉਹਨਾਂ ਦੇ ਬੱਚੇ ਵਿਖਾਉਣੇ ਆ, ਨਾਲ ਇੱਕ ਜਿਹੜਾ ਵਛੇਰਾ ਹੈ ਫੋਰ ਸੇਲ ਵੀ ਹੈ, ਉਹਦੇ ਬਾਰੇ ਗੱਲਬਾਤ ਕਰਨੀ ਹੈ ਤੇ ਸਾਰੀ ਡਿਟੇਲ ਲੈਂਦੇ ਆ। ਪਹਿਲਾਂ ਭਰਾ ਦਾ ਕਰਦੇ ਆ ਸਵਾਗਤ, ਫਿਰ ਸਾਰੀਆਂ ਗੱਲਾਂ ਬਾਤਾਂ ਕਰਦੇ ਆ ਜੀ। ਬਾਈ ਜੀ ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਵੀਰ ਜੀ, ਤੁਹਾਨੂੰ ਵੀ, ਸਾਰਿਆਂ ਨੂੰ, ਦੇਖਣ ਵਾਲਿਆਂ ਨੂੰ ਵੀ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ।
ਜੀ। ਹੋਰ ਸੁਣਾਓ, ਕਾਇਮ ਹੋ?
ਬਿਲਕੁਲ ਜੀ, ਬਿਲਕੁਲ।
ਚੜ੍ਹਦੀ ਕਲਾ ਬਾਈ? ਮੈਨੂੰ ਇਹ ਗੱਲ ਨਾ ਕਾਇਮ ਕਾਇਮ ਹੋ ਪੁੱਛ, ਕਿਉਂਕਿ ਮੇਰਾ ਇੱਕ ਨਾ ਉਹ ਹੋ ਗਿਆ ਡੇਲੀ ਮੈਂ ਇੰਟਰਵਿਊ 'ਚ ਪੁੱਛਦਾ ਹੀ ਆ ਸਾਰੇ ਭਰਾਵਾਂ ਨੂੰ, ਪਰ ਬਾਈ ਸਾਡੇ ਤੋਂ ਬਾਹਲਾ ਕਾਇਮ ਹੈ। ਹੁਣ ਇਹ ਮੈਂ ਕਾਇਮ ਤਾਂ ਕਰਕੇ ਰਹਿੰਦਾ ਤੇ ਸਦਾ ਹੀ ਪ੍ਰਮਾਤਮਾ ਸਾਡੇ ਸਾਰੇ ਭਰਾਵਾਂ ਨੂੰ ਬਾਈ ਦੇ ਨਾਲ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਹਮੇਸ਼ਾ ਅਰਦਾਸ ਕਰਦੇ ਆ। ਪਰ ਇਹ ਗੱਲ ਮੈਂ ਤਾਂ ਕੀਤੀ ਹੈ ਸੱਜਣੋ, ਮੇਰੀ ਉਮਰ ਹੈਗੀ ਹੈ ਚੌਂਤੀ ਕੁ ਸਾਲ ਤੇ ਤੁਸੀਂ ਬਾਈ ਦੀ ਉਮਰ ਦੱਸੋ ਵੀ ਕਮੈਂਟਾਂ ਦੇ ਵਿੱਚ ਕਿੰਨੀ ਕੁ ਹੋ ਸਕਦੀ ਹੈ। ਬਾਈ ਨੇ ਪੰਜਾਹ ਨੂੰ ਹੱਥ ਫੇਰ ਲਿਆ, ਇੱਕ ਸਾਲ ਘੱਟ ਰਹਿ ਗਿਆ ਸੱਜਣੋ। ਇਹ ਵੀ ਪੁੱਛਾਂਗੇ ਵੀ ਇਹ ਤੰਦਰੁਸਤੀ ਦਾ ਰਾਜ ਕੀ ਹੈ, ਜਿਹੜੀ ਜਵਾਨੀ ਇੰਨਾ ਟਾਈਮ ਹੰਡਾਉਣੀ, ਇੰਨਾ ਕੰਮ ਕੀਤਾ, ਮਿਹਨਤ ਕੀਤੀ ਹੈ, ਸਟਰਗਲ ਵੀ ਕੀਤਾ, ਤਾਂ ਵੀ ਆਪਣੇ ਆਪ ਨੂੰ ਅੱਜ ਦੇ ਟਾਈਮ 'ਚ ਮੇਨਟੇਨ ਰੱਖਣਾ ਕਾਇਮ ਬਾਈ ਬਹੁਤ ਵੱਡੀ ਗੱਲ ਹੈ ਤੇ ਇਹਦੇ ਬਾਰੇ ਵੀ ਗੱਲਬਾਤ ਕਰਾਂਗੇ। ਬਾਈ ਪਹਿਲਾਂ ਮੈਨੂੰ ਐਂ ਦੱਸੋ ਵੀ ਘੋੜਿਆਂ ਵੱਲ ਕਿੰਨਾ ਕੁ ਟਾਈਮ ਹੋ ਗਿਆ ਤੇ ਕਿਹਨੂੰ ਵੇਖ ਕੇ ਆ ਗਏ?
ਘੋੜਿਆਂ ਵੱਲ ਵੀਰ ਜੀ ਰਾਈਡਿੰਗ ਦਾ ਮੈਨੂੰ ਸ਼ੌਂਕ ਆ।
ਅੱਛਾ,
ਹਾਂਜੀ, ਰਾਈਡਿੰਗ ਪਹਿਲਾਂ ਬਾਹਰ ਆਪ ਸਿੱਖੀ ਆ ਤੇ ਰਾਈਡਿੰਗ ਦੇ ਕਰਕੇ ਘੋੜਿਆਂ ਦਾ ਸ਼ੌਂਕ ਪੈ ਗਿਆ।
ਹਾਂ
ਸ਼ੌਂਕ ਤਾਂ ਚਲੋ ਹਰ ਬੱਚੇ ਨੂੰ ਮੈਂ ਕਹਿੰਦਾ ਜਿਹੜਾ ਆਪਣੇ ਪਿੰਡਾਂ ਨਾਲ ਬਿਲੋਂਗ ਕਰਦਾ, ਜਿੱਥੇ ਜਗ੍ਹਾ ਹੁੰਦੀ ਆ, ਹਰ ਬੱਚੇ ਦਾ ਦਿਲ ਕਰਦਾ ਵੀ ਘੋੜੇ ਤੇ ਬੈਠਿਆ ਜਾਵੇ, ਸਵਾਰੀ ਕੀਤੀ ਜਾਵੇ।
ਜੀ, ਹਾਂ ਜੀ,
ਫਿਰ ਤੁਸੀਂ ਜਵਾਨ ਹੁੰਦੇ ਆ, ਫਿਰ ਸ਼ੌਂਕ ਹੌਲੀ ਹੌਲੀ ਤੁਹਾਡੇ ਕਈਆਂ ਦੇ ਮਰ ਜਾਂਦੇ ਆ, ਆਪਾਂ ਜਾਗਦੇ ਰਹੇ।
ਹੂੰ, ਜ਼ਿੰਮੇਵਾਰੀਆਂ ਦਾ ਕਰਕੇ ਨੱਪ ਨੱਪ ਦਿੱਤੇ ਜਾਂਦੇ ਸ਼ੌਂਕ, ਹਨਾ ਜੀ?
ਬਿਲ ਬਿਲਕੁਲ ਜੀ, ਨਹੀਂ ਟਾਈਮ ਮਿਲਦਾ, ਪਰ ਆਪਾਂ ਨੂੰ ਮੌਕਾ ਮਿਲਿਆ ਰਾਈਡਿੰਗ ਸਿੱਖਣ ਦਾ, ਕਰਨ ਦਾ, ਤੇ ਇੱਥੇ ਆ ਕੇ ਫਿਰ ਸੋਚਿਆ ਵੀ ਕੋਈ ਨਾ ਕੋਈ ਜਦੋਂ ਆਈਦਾ ਆ ਰਾਈਡਿੰਗ ਥੋੜ੍ਹੀ ਜਿਹੀ ਕੀਤੀ ਜਾਵੇ, ਆਪਣੇ ਕੋਲ ਜਗ੍ਹਾ ਵੀ ਆ ਤੇ ਉਹਦੇ ਨਾਲ ਨਾਲ ਫਿਰ ਘੋੜਿਆਂ ਦਾ ਕੰਮ ਸ਼ੁਰੂ ਕਰ ਲਿਆ।
ਜੀ ਹਾਂ ਜੀ।
ਫਿਰ ਪਹਿਲਾਂ ਤਾਂ ਰਾਈਡਿੰਗ ਤੋਂ ਸ਼ੁਰੂ ਕੀਤਾ ਵੀ ਰਾਈਡਿੰਗ
ਕਿੰਨੇ ਕੁ ਟਾਈਮ ਕਿੰਨੇ ਟਾਈਮ ਪਹਿਲਾਂ ਪਹਿਲੀ ਘੋੜੀ ਮੰਨ ਲਓ ਫਾਰਮ ਤੇ ਪੈਰ ਪਵਾਇਆ ਸੀਗਾ ਤੇ ਫਾਰਮ ਦਾ ਨਾਂ ਕੀ ਰੱਖਿਆ ਬਾਈ?
ਆਪਾਂ ਨੂੰ ਦੋ ਕੁ ਸਾਲ ਹੋ ਗਿਆ ਜੀ ਸ਼ੁਰੂ ਕੀਤੇ ਨੂੰ। ਆਪਾਂ ਰੱਖਿਆ ਜੀ ਆਪਣੇ ਫਾਦਰ ਸਾਹਿਬ ਦੇ ਨਾਂ ਤੇ M I Minda stud farm.
Minda stud farm, ਠੀਕ ਹੈ।
ਹਾਂਜੀ, ਇਹ ਆਪਣੇ ਇਹ ਪਿੰਡ ਥੰਮਣ ਵਾਲਿਆ ਜੀ।
ਇਹ ਪਿੰਡ ਕਿਹੜਾ ਹੈ ਆਪਣਾ ਜੀ, ਮੈਂ ਭੁੱਲ ਗਿਆ। ਥੰਮਣਵਾਲ, ਜ਼ਿਲ੍ਹਾ ਜ਼ਿਲ੍ਹਾ ਜਲੰਧਰ ਜੀ।
ਹਾਂਜੀ, ਜ਼ਿਲ੍ਹਾ ਜ਼ਿਲ੍ਹਾ ਜਲੰਧਰ ਆ, ਫਿਲੌਰ ਤੋਂ ਤਲਵਣ ਰੋਡ ਦੇ ਉੱਪਰ ਆ।
ਜੀ
ਹਾਂਜੀ, ਬਾਕੀ ਆਪਣੀ ਲੋਕੇਸ਼ਨ ਸਾਰਿਆਂ ਨੂੰ ਗੂਗਲ ਤੇ ਜੇ ਕੋਈ ਸਰਚ ਕਰੇ ਤਾਂ ਇਹ ਉਹ ਤੁਸੀਂ ਡੀਟੇਲ ਦੇ ਦਿਓ, ਸਾਰੇ ਮਿਲ ਸਕਦੀ।
ਜੀ,
ਜੇ ਕਿਸੇ ਨੇ ਵਿਜ਼ਿਟ ਕਰਨਾ ਹੋਵੇ ਤਾਂ ਹੋਰ ਵੀ ਜੇ ਕੋਈ ਸਰਵਿਸ ਆਪਾਂ ਦੇ ਸਕਦੇ ਹਾਂ ਕਿਸੇ ਨੂੰ ਜਾਂ ਕੋਈ ਕੰਮ ਅਹ ਚਾਹੇ ਬਰੀਡਿੰਗ ਵਾਸਤੇ ਜਾਂ ਜੇ ਕਿਸੇ ਦੀ ਹੈਲਪ ਕਰ ਸਕਦੇ, ਮਦਦ ਕਰ ਸਕਦੇ ਤਾਂ ਜ਼ਰੂਰ।
ਬਿਲਕੁਲ ਬਿਲਕੁਲ ਜੀ ਜੀ
ਹਾਂਜੀ।
ਹੂੰ ਇਸ ਟਾਈਮ ਕੈਮ ਬਾਈ ਕਿੰਨੇ, ਮੰਨ ਲਓ ਪੂਰਾ ਨਾਂ ਕੀ ਆ ਆਪਣਾ? ਮੈਂ ਤਾਂ ਕੈਮ ਕੈਮ ਕਹੀ ਜਾਂਦਾ।
ਮੇਰਾ ਨਾਂ ਕੈਮ, ਆਪਣਾ ਲਾਸਟ ਨੇਮ ਗਿੱਲ ਹੈ ਜੀ, ਕੈਮ ਗਿੱਲ।
ਕੈਮ
ਉੱਦਾਂ ਮੇਰਾ ਨਾਮ ਕਮਲਜੀਤ ਸਿੰਘ ਗਿੱਲ ਹੈ ਪੂਰਾ ਨਾਂ।
ਕੈਮ ਗਿੱਲ ਜੀ।
ਹਾਂਜੀ। ਤੇ
ਤੇ ਇਸ ਟਾਈਮ ਕਿੰਨੇ ਨਗੀਨੇ ਆਪਣੇ ਫਾਰਮ ਤੇ ਆ ਜੀ?
ਆਪਣੇ ਕੋਲ ਚੌਵੀ ਜਾਨਵਰ ਆ ਵੀਰ ਇਸ ਵੇਲੇ ਟੋਟਲ।
ਜੀ। ਕਿੰਨੀਆਂ ਘੋੜੀਆਂ ਤੇ ਕਿੰਨੇ ਸਟਾਲੀਆਂ ਤੇ ਕਿੰਨੇ ਕ ਬੱਚੇ ਆ
ਆਪਣੇ ਕੋਲ ਇਸ ਵੇਲੇ ਚਾਰ ਸਟਾਲੀਅਨ ਆ ਜੀ, ਜਿਹਦੇ ਵਿੱਚੋਂ ਆਪਾਂ ਕਹਿ ਸਕਦੇ ਦੋ ਜਿਹੜੇ ਆ ਸਰਵਿਸ ਸ਼ੁਰੂ ਆ, ਦੋ ਹਜੇ ਨਹੀਂ ਸ਼ੁਰੂ ਕੀਤੀ, ਤਾਂ ਉਹਨਾਂ ਨੂੰ ਤਾਂ ਆਪਾਂ ਬੱਚੇ ਕਹਿ ਸਕਦੇ ਆ।
ਜੀ? ਜੀ। ਹੂੰ
ਗਾਂਹ ਆਪਣੇ ਕੋਲ ਚਾਰ ਹੋਰ ਕੋਲਟ ਆ।
ਵਾਹ ਜੀ ਵਾਹ। ਤੇ ਇਹ ਇਹ ਜਿਹੜਾ ਫਾਰਮ ਤਿਆਰ ਕੀਤਾ ਹੈ ਬਾਈ, ਕਿੰਨਾ ਕੁ ਟਾਈਮ ਪਹਿਲਾਂ ਤਿਆਰ ਕੀਤਾ ਹੈ?
ਤੇ ਇਹ ਸਾਰਾ ਹੀ ਕੋਈ ਦੋ ਸਾਲ ਦੇ ਵਿੱਚ ਹੀ ਕੰਮ ਸਾਰਾ।
ਬਹੁਤ ਸੋਹਣਾ ਫਾਰਮ ਤਿਆਰ ਹੋਇਆ। ਕਿੰਨੇ ਕਿੰਨੇ ਮੰਨ ਲਓ ਜਗ੍ਹਾ ਦੇ ਵਿੱਚ ਹੈ ਜੀ ਇਹ?
ਆਪਣੇ ਕੋਲ ਟੋਟਲ ਕੋਈ ਦੋ ਖੇਤ ਹੋਣਗੇ ਜੀ, ਦੋ ਏਕੜ, ਦੋ ਏਕੜ।
ਦੋ ਖੇਤ ਮਤਲਬ ਜੀ ਦੋ ਕਿੱਲੇ, ਦੋ ਏਕੜ ਮੰਨ ਲਓ, ਕਿੱਲੇ ਕਹਿ ਲਓ, ਏਕੜ ਕਹਿ ਲਓ, ਹਨਾ ਜੀ।
ਹਾਂਜੀ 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 ਹਾਂਜੀ
ਤੇ ਮੰਨ ਲਓ ਜਿੱਦਾਂ ਨਾ ਆਪਾਂ ਕਹਿੰਦੇ ਹੁੰਦੇ ਆ ਵੀ ਰਾਈਡਿੰਗ ਜਾਂ ਤੁਸੀਂ ਸਟਾਲੀਅਨ ਪਾਲਣਾ ਤਾਂ ਉਹਦੀ ਜਿਹੜੀ ਕਸਰਤ ਦਾ ਹੈ ਉਹ ਉਹਦਾ ਖਾਸ ਧਿਆਨ ਮੈਨੂੰ ਲੱਗਦਾ ਹੈ ਵੀ ਜਿੰਨੀ ਤੁਸੀਂ ਜਗ੍ਹਾ ਖੁੱਲੀ ਛੱਡੀ ਹੈ ਉਹਨੂੰ ਮੰਨ ਲਓ ਕਿੰਨੇ ਦਿਨਾਂ ਬਾਅਦ ਜਾਂ ਕਿੱਦਾਂ ਕੱਢਦੇ ਹੋ, ਜਾਂ ਡੇਲੀ ਬੇਸ ਤੇ ਕੱਢਦੇ ਹੋ, ਜਾਂ ਕਿੰਨੇ ਕੱਢਦੇ, ਕਿੰਨੇ ਭਰਾ ਕਿੰਨੇ ਕੰਮ ਕਰਦੇ ਤੁਹਾਡੇ ਕੋਲੇ
ਹਾਂਜੀ। ਆਪਣੇ ਕੋਲ ਚਾਰ ਮੁੰਡੇ ਕੰਮ ਕਰਦੇ ਆ ਜੀ, ਤੇ ਇੱਕ ਦਿਨ ਛੱਡ ਕੇ ਤਕਰੀਬਨ ਸਾਰਿਆਂ ਨੂੰ ਕੰਮ ਦਿੰਦੇ ਆ, ਕਿਉਂਕਿ ਹੁਣ ਰੋਜ਼ ਤਾਂ ਨਹੀਂ ਹਰ ਕਿਸੇ ਨੂੰ ਮਿਲ ਸਕਦਾ।
ਜੀ? ਵਾਹ ਜੀ ਵਾਹ। ਜਾਨਵਰ ਜ਼ਿਆਦੇ ਆ ਜੀ।
ਹਾਂਜੀ। ਬਾਕੀ ਜਿਹੜਾ ਉਹਨਾਂ ਦੀ ਗਰੂਮਿੰਗ ਹੋਰ ਜੋ ਵੀ ਆ, ਖਿਆਲ ਰੱਖਣਾ, ਸਫਾਈ ਵਗੈਰਾ, ਤਾਂ ਉਹ ਤਾਂ ਤੁਹਾਨੂੰ ਪਤਾ ਹੀ ਆ, ਉਹ ਜ਼ਿਆਦਾ ਜ਼ਰੂਰੀ ਆ।
ਜੀ।
ਤੇ ਕੰਮ ਦੇ ਨਾਲ ਨਾਲ ਜਿਹੜਾ ਕੰਮ ਇੱਕ ਦਿਨ ਛੱਡ ਕੇ ਸਾਰਿਆਂ ਨੂੰ ਦਿੰਦੇ।
ਹਾਂ ਜੀ। ਅੱਛਾ, ਬਾਈ ਕੋਲੇ ਨਾ ਘੋੜੀਆਂ ਵੀ ਹੈਗੀਆਂ, ਉਹ ਆਪਾਂ ਅਗਲੀ ਵੀਡੀਓ ਦੇ ਅਗਲੇ ਭਾਗ ਦੇ ਵਿੱਚ ਬਾਈ ਦਿਖਾਵਾਂਗੇ ਭਰਾਵਾਂ ਨੂੰ। ਅੱਜ ਆਪਾਂ ਗੱਲਬਾਤ ਕਰਦੇ ਆਂ ਜਿਹੜਾ ਆਪਾਂ ਸਟਾਲੀਅਨ ਆਪਣੇ ਘੋੜੇ ਆ ਜੀ। ਸਭ ਤੋਂ ਪਹਿਲਾਂ ਜਿਹੜਾ ਆਪਣਾ ਉਹ ਕੀ ਆਪਣੇ ਘੋੜੇ ਦਾ ਪਟਿਆਲੇ ਦਾ ਨਾਂ ਜਿਹੜਾ ਵੱਡਾ ਘੋੜਾ ਹੈ
ਜਿਹੜਾ ਆਪਾਂ ਪਹਿਲਾਂ ਫਿਲਮਾਇਆ ਸੀ, ਹਾਂਜੀ, ਉਹਦਾ ਨਾਂ ਰੌਕ ਰੌਕ ਸਟਾਰ ਕਹਿੰਦੇ ਆ ਉਹਨੂੰ।
ਸਭ ਤੋਂ ਪਹਿਲਾਂ ਵਿਖਾਇਆ ਜੀ, ਰੌਕ ਸਟਾਰ। ਇਹ ਨਾਂ ਰੱਖਣ ਦੇ ਪਿੱਛੇ ਕੀ ਕਾਰਨ ਹੈ ਬਾਈ?
ਹਾਂਜੀ। ਉਹ ਇਹ ਬਸ ਵੈਸੇ ਹੀ ਚੰਗਾ ਲੱਗਾ ਜੀ।
ਚੰਗਾ ਲੱਗਾ। ਹਾਂ
ਕੋਈ ਨਾ ਕੋਈ ਜਿਹੜੇ ਥੋੜਾ ਜਿਹਾ ਨਾ ਚੰਗਾ ਹੋਵੇ ਤਾਂ ਹਰ ਬੰਦਾ ਸਭ ਤੋਂ ਪਹਿਲਾਂ ਜਿਹੜੀ ਹੈ ਕਿਸੇ ਵੀ ਚੀਜ਼ ਦੀ ਪਰਸਨੈਲਿਟੀ ਜਿਹੜੀ ਨਾਂ ਦੇ ਨਾਲ ਹੀ ਬਣਦੀ ਆ।
ਜੀ, ਬਿਲਕੁਲ ਜੀ।
ਜੇ ਨਾ ਕੋਈ ਚੰਗਾ ਦਿੱਤਾ ਤਾਂ ਪਰਮਾਤਮਾ ਅੱਗੇ ਵੀ ਮਿਹਰ ਕਰੂਗਾ।
ਹਾਂ, ਸ਼ੁਕਰ ਹੈ।
ਹਾਂਜੀ।
ਅੱਛਾ ਬਾਈ, ਇਹ ਹੁਣ ਕਿਹੜੇ ਪਿਓ ਦਾ ਪੁੱਤ ਹੈ, ਇਹਦੇ ਬਾਪ ਦਾ ਕੀ ਨਾਮ ਹੈ ਜੀ?
ਇਹ ਸੂਰਜ ਦਾ ਜੀ, ਜਿਹੜਾ ਮੱਠਾਂ ਵਾਲੇ ਦਾ, ਉਸ ਲਾਈਨ ਦਾ, ਉਹਦਾ ਉਹਦਾ ਡਾਇਰੈਕਟ ਬੱਚਾ ਹੈ।
ਜੀ ਜੀ।
ਤੇ
ਤੇ ਇਹਦੀ ਮਾਂ ਵਾਲਾ ਖਾਨਦਾਨ ਵੀ ਥੋੜਾ ਜਿਹਾ ਆਪਾਂ ਦੱਸ ਦਈਏ
ਇਹਦਾ ਜਿਹੜਾ ਮਾਂ ਵਾਲਾ ਜੀ ਬਰੇਲੀ ਲਾਈਨ ਦਾ ਆ, ਇਹ ਆਪ ਜਿਹੜਾ ਸੂਰਜ ਦੇਵ ਦਰਬਾਰ ਦਾ ਆ।
ਜੀ।
ਹਾਂਜੀ
ਅੱਛਾ, ਮਾਂ ਆ ਗਈ ਬਰੇਲੀ ਲਾਈਨ ਦੀ ਤੇ ਬਾਪ ਆ ਗਿਆ ਦੇਵ ਦਰਬਾਰ ਲਾਈਨ ਦਾ।
ਹਾਂਜੀ ਹਾਂਜੀ।
ਅੱਛਾ, ਇਹਦੀ ਹੁਣ ਉਮਰ ਬਾਰੇ ਵੀ ਚਾਨਣਾ ਪਾਈਏ ਵੀ ਬਾਈ ਕਿੰਨਵਾਂ ਆ ਗਿਆ ਮਹੀਨਾ ਜਾਂ ਕਿੰਨਵਾਂ ਆ ਗਿਆ ਸਾਲ ਚ ਐਂਟਰੀ ਮਾਰਤੀ?
ਇਹ ਸਾਢੇ ਚਾਰ ਸਾਲ ਦਾ ਹੋ ਗਿਆ ਜੀ। ਹਾਂ ਹਾਂ ਹਾਂਜੀ।
ਸਾਢੇ ਚਾਰ ਸਾਲ ਦਾ। ਅੱਛਾ, ਜੇ ਮੈਂ ਹੁਣ ਹਾਈਟ ਦੀ ਵੀ ਗੱਲ ਕਰੀਏ, ਹਾਈਟ ਇਸ ਟਾਈਮ ਫੱਟੀ ਵਾਲੀ ਕਿੰਨੀ ਹੈ ਕੈਮ ਬਾਈ?
ਜਿਹੜੀ ਇਹਦੀ ਚੁਰੰਜਾ ਹੈ ਜੀ।
ਚੌਂਹਠ ਇੰਚ।
ਹਾਂਜੀ
ਤੇ ਅੱਗੇ ਆਉਣ ਵਾਲੇ ਸਮੇਂ 'ਚ ਕੀ ਲੱਗਦਾ ਹੈ ਕਿ ਕਿੱਦਾਂ ਦੀ ਬਰੀਡਿੰਗ ਕਰੂਗਾ? ਮੈਨੂੰ ਲੱਗਦਾ ਵੀ ਬੱਚੇ ਵੀ ਦੋ ਤਿੰਨ ਆਪਣੇ ਕੋਲੇ ਖੜੇ ਹੀ ਆ ਜੀ, ਹੈਨਾ?
ਹਾਂਜੀ। ਦੋ ਬੱਚੇ ਆਪਣੇ ਕੋਲ ਵੀ ਖੜੇ ਆ। ਬਾਕੀ ਇਹਦੇ ਜਿੱਥੋਂ ਇਹਦੇ ਟੋਟਲ ਕੋਈ ਇਹਦੇ ਕੋਲੋਂ ਦਸ ਘੋੜੀਆਂ ਮੇਟ ਹੋਈਆਂ, ਕਿਉਂਕਿ ਲੇਟ ਹੀ ਛੱਡਿਆ ਉਹਨਾਂ ਨੇ।
ਟੋਟਲ ਕਿੰਨੇ ਕੁ ਰਿਜ਼ਲਟ ਆਏ ਵੈਸੇ ਆਪਣੇ ਕੋਲੇ? ਕਿੰਨੇ ਟਾਈਮ ਦਾ ਜੀ?
ਇਹਦੇ ਕੋਲ ਆਪਣੇ ਨੂੰ ਬਹੁਤਾ ਚਿਰ ਨਹੀਂ, ਦੋ ਕੁ ਮਹੀਨੇ ਹੋਏ ਆਪਣੇ ਕੋਲ ਆਏ।
ਹਜੇ ਦੋ ਕੁ ਮਹੀਨੇ ਹੀ ਹੋਏ ਆ, ਨਵਾਂ ਨਵਾਂ ਪੈਰ ਹੀ ਪਾਇਆ ਚੋਬਰ ਨੇ ਜੀ।
ਹਾਂਜੀ ਹਾਂਜੀ, ਇਹਨੇ ਹਾਂਜੀ ਹਾਂਜੀ ਆਪਣੇ ਕੋਲ ਹੁਣੇ ਆਇਆ ਤੇ ਆਪਣੇ ਪਹਿਲਾਂ ਘੋੜੀਆਂ ਮੇਟ ਕਰਵਾਈਆਂ ਸੀ, ਫਿਰ ਆਪਾਂ ਨੂੰ ਚੰਗਾ ਲੱਗਾ, ਫਿਰ ਆਪਾਂ ਇਹਦਾ।
ਹਾਂ ਜੀ, ਬਰੀਡਿੰਗ ਪਰਪਸ ਤੋਂ ਬਾਈ ਕੈਮ ਕੀ ਸੋਚਦੇ ਹੋ, ਕਿੱਦਾਂ ਦੀ ਬਰੀਡਿੰਗ ਕਰਾਉਂਗੇ, ਕਿੱਦਾਂ ਕੀ ਕਿਹੜੀ ਸੋਚ ਨੂੰ ਲੈ ਕੇ ਚੱਲੇ ਹੋਏ ਹੋ, ਉਹਦੇ ਬਾਰੇ ਥੋੜਾ ਜਿਹਾ ਜਾਣਨਾ ਪਾਈਏ।
ਹਾਂਜੀ, ਦੇਖੋ ਜੀ, ਬਰੀਡਿੰਗ ਦੇ ਵਿੱਚ ਤਾਂ ਜੋ ਕੁਝ ਮਾਰਕੀਟ ਦੇ ਨਾਲ ਤੁਹਾਨੂੰ ਰਹਿ ਕੇ ਚੱਲਣਾ ਪੈਂਦਾ ਹੈ, ਜੋ ਜੋ ਕੁਝ ਕੋਸ਼ਿਸ਼ ਤਾਂ ਇਹੀ ਹੈ ਵੀ ਜਿੰਨਾ ਤੋਂ ਵੱਧ ਤੋਂ ਵੱਧ ਸੁਧਾਰ ਕੀਤਾ ਜਾਵੇ ਬਰੀਡਿੰਗ ਦੇ ਵਿੱਚ, ਜਿੰਨੇ ਕੁ ਜਾਣਕਾਰੀ ਆਪਾਂ ਨੂੰ ਹੈਗੀ ਜਾਂ ਇਕੱਠੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਬਾਕੀ ਕੁਝ ਹੋਰ ਭਰਾਵਾਂ ਨਾਲ ਮਿਲ ਕੇ ਸਾਰਿਆਂ ਤੋਂ ਜਿੰਨੀ ਹੋ ਸਕਦੀ ਹੈ ਚੰਗੀ ਕੋਈ ਕੰਮ ਕਰੀਏ।
ਬਿਲਕੁਲ। ਹੂੰ ਜੀ ਹੂੰ ਜੀ ਹੂੰ ਗਿਆਨ ਦਾ ਵਾਧਾ ਹੁੰਦਾ ਹੁੰਦਾ ਹੌਲੀ ਹੌਲੀ ਬੰਦਾ ਫਿਰ ਇਹ ਪਾਸੇ ਮੰਨ ਲਓ ਕਹਿ ਦਈਏ ਵੀ ਨਿਪੁੰਨ ਹੋ ਜਾਂਦਾ,
ਬਿਲ ਹਾਂਜੀ ਬਿਲਕੁਲ, ਪਰ ਗਿਆਨ ਦਾ ਤਾਂ ਤੁਸੀਂ ਕਦੀ ਰੋਕ ਹੀ ਨਹੀਂ ਸਕਦੇ ਸਿੱਖਣ ਸਿੱਖਣੋਂ ਤਾਂ, ਕਿਉਂਕਿ ਇਹਨਾਂ ਚੀਜ਼ਾਂ ਦੇ ਵਿੱਚ ਹਰ ਵੇਲੇ ਕੁਛ ਨਾ ਕੁਛ ਨਵੀਂ ਚੀਜ਼ ਆਉਂਦੀ ਰਹਿੰਦੀ ਆ।
ਰੋਕ ਹੀ ਨਹੀਂ ਸਕਦੇ। ਬਿਲਕੁਲ ਜੀ, ਸਮੁੰਦਰ ਹੈ ਬਈ ਇਹ।
ਹਾਂਜੀ ਹਾਂਜੀ, ਇਹਦੇ ਨਾਲ ਆਪਾਂ ਇਹ ਤਾਂ ਕਹਿ ਨਹੀਂ ਸਕਦੇ ਵੀ ਕਦੀ ਆਪਾਂ ਘਾਟਾ ਪੂਰਾ ਕਰ ਸਕਦੇ।
ਹੂੰ ਜੀ। ਅੱਛਾ, ਜੇ ਹੁਣ ਭਰਾ ਨੂੰ ਕਿਸੇ ਨੂੰ ਪਸੰਦ ਆਵੇ, ਬਾਈ ਕਹਿੰਦਾ ਹੈ ਵੀ ਆ ਬੱਚਿਆਂ ਦੀਆਂ ਫੋਟੋਆਂ ਵੀ ਨਾਲ ਨਾਲ ਤੁਸੀਂ ਦੇਖ ਹੀ ਰਹੇ ਹੋ ਸੱਜਣੋ, ਬੱਚੇ ਬਹੁਤ ਚੰਗੇ ਆਏ ਆ। ਮੈਂ ਜਿਹੜਾ ਆਪਣੇ ਦੋ ਤਿੰਨ ਬੱਚੇ ਮੈਂ ਦੇਖਿਆ, ਮੈਨੂੰ ਤੇ ਦਿਲੀ ਤੌਰ ਤੇ ਬਹੁਤ ਚੰਗੇ ਲੱਗੇ।
ਹਾਂਜੀ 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 ਹਾਂਜੀ,
ਮਾਰਕਿੰਗ ਬੜੀ ਪਿਆਰੀ ਆ ਰਹੀ ਆ। ਇਹਦੇ ਆਪਦੇ ਕਿੰਨੇ ਪੈਰ ਚਿੱਟੇ ਆ ਜੀ?
ਦੋ ਪੈਰ ਚਿੱਟੇ ਜੀ।
ਦੋ ਪੈਰ ਚਿੱਟੇ, ਮੱਥੇ ਬਲੇਜ਼ ਹੈ, ਹਨਾ?
ਹਾਂਜੀ ਹਾਂਜੀ,
ਤੇ ਬੱਚਿਆਂ ਦੇ ਵਿੱਚ ਕਿਹੜੀ ਚੀਜ਼ ਨੂੰ ਮੰਨ ਲਓ ਮੇਨ, ਮੰਨ ਲਓ ਉਹਨਾਂ ਬੋਡੀ ਸਟਰਕਚਰ 'ਚ ਜਾ ਰਿਹਾ, ਸ਼ਕੀਨ ਪੁਣੇ ਵਾਲੇ ਪਾਸੇ ਜਾ ਰਿਹਾ, ਕੀ ਪੈਦਾ ਕਰ ਰਿਹਾ?
ਆਪਣੇ ਕੋਲ ਮੱਥੇ ਕੱਲਾ ਬਲੇਜ਼ ਵੀ ਆਇਆ ਦੋ ਬੱਚਿਆਂ ਦੇ, ਜਿਹੜਾ ਹੋਰ ਵੀ ਆ ਨਾਲ ਤਿੰਨ ਪੈਰ ਵੀ ਚਿੱਟੇ, ਇੱਕ ਪੈਰ ਵੀ ਚਿੱਟਾ ਆਇਆ, ਤੇ ਉਹ ਉਹ ਬਹੁਤ ਜਾਣ ਕੇ ਚੰਗੀ ਮਾਰਕੀਟ ਜਿਹੜੀ ਮਾਰਕਿੰਗ ਦੀ ਮਾਰਕੀਟ ਦੇ ਵਿੱਚ ਡਿਮਾਂਡ ਆ, ਉਹੀ ਪ੍ਰੋਡਿਊਸ ਹੋ ਰਹੀ ਆ।
ਜੀ ਜੀ ਹੂੰ ਹੁਣ ਮੰਨ ਲਓ ਵੀ ਫੀਸ ਬਾਰੇ ਵੀ ਕੈਮ ਬਾਈ ਥੋੜਾ ਚਾਨਣਾ ਪਾਈਏ ਵੀ ਫੀਸ ਕੀ ਭਰਾਵਾਂ ਤੋਂ ਲਓਗੇ ਤੇ ਉਹਦੇ ਵਿੱਚ ਕੀ ਸਰਵਿਸ ਹੋਊਗੀ?
ਇਹਦੇ ਜਿਹੜਾ ਆਪਣੇ ਇਸ ਵੇਲੇ ਇਹਦੀ ਆਪਾਂ ਕਵਰਿੰਗ ਫੀਸ ਇਕਵੰਜਾ ਹਜ਼ਾਰ ਰੱਖੀ ਹੋਈ ਆ, ਜਿਹਦੇ ਨਾਲ ਆਪਾਂ ਕੋਈ ਵੀ ਕਿਸੇ ਵੀਰ ਨੇ ਕਿਤੇ ਕਿਤੇ ਵੀ ਆਉਣਾ ਆਪਣੇ ਕੋਲ ਭਾਵੇਂ ਇੱਕ ਹਫ਼ਤਾ ਰਹਿ ਜਾਵੇ, ਕੋਈ ਉਹਦਾ ਚਾਰਜ ਨਹੀਂ ਹੋਊਗਾ।
ਜੀ। ਅੱਛਾ,
ਤੇ ਅਗਲੇ ਅਜੇ ਕਿਸੇ ਨੇ
ਡਾਕਟਰੀ ਸਹਾਇਤਾ ਆਪਾਂ ਨੂੰ ਇੱਥੇ ਪ੍ਰੋਵਾਈਡ ਹੋ ਜਾਂਦੀ ਹੈ ਜੀ?
ਪ੍ਰੋਵਾਈਡ ਹੋ ਜਾਂਦੀ ਹੈ।
ਕਿਹੜੇ ਡਾਕਟਰ ਸਾਹਿਬਾਨ ਆਉਂਦੇ ਆ ਜੀ?
ਆਪਣੇ ਕੋਲ ਲੁਧਿਆਣੇ ਤੋਂ ਡਾਕਟਰ ਸਾਹਿਬ ਆਉਂਦੇ ਆ ਤੇ ਨਾਲ ਆਪਣੇ ਕੋਲ ਲੋਕਲ ਇੱਕ ਜਲੰਧਰ ਤੋਂ ਵੀ ਆਉਂਦੇ ਆ।
ਜੀ ਜੀ, ਮਾਨੀ ਕਿ ਉਹ ਉਹ ਪਾਸਿਓਂ ਵੀ ਭਰਾਵਾਂ ਨੂੰ ਝਿਜਕਣ ਦੀ ਲੋੜ ਨਹੀਂ ਵੀ ਜੇ ਘੋੜੀ ਮੰਨ ਲਓ ਵੀ ਤੁਸੀਂ ਚੈੱਕ ਕਰਾ ਕੇ ਵੀ ਘੋੜਾ ਛਡਾਉਣਾ ਹੈ ਤਾਂ ਤੁਸੀਂ ਖੁੱਲੇ ਦਿਲ ਨਾਲ ਮੋਸਟ welcome ਹੈ ਜੀ।
ਹਾਂਜੀ, ਕੋਈ ਹਾਂਜੀ ਬਿਲ ਬਿਲਕੁਲ, ਤਕਰੀਬਨ ਤਾਂ ਸਾਰੇ ਅੱਜ ਕੱਲ੍ਹ ਪਤਾ ਹੀ ਆ, ਆਪਣੇ ਚੈੱਕ ਕਰਾ ਕੇ ਆਉਂਦੇ ਜੇ ਕਿਸੇ ਨੂੰ ਪਹਿਲਾਂ ਲੱਗਦਾ ਬਈ ਕੋਈ ਡਾਊਟ ਆ, ਪਰ ਜਿਹੜੀਆਂ ਚੰਗੀਆਂ ਘੋੜੀਆਂ ਆ ਉਹਨਾਂ ਨੂੰ ਤਾਂ ਤੁਹਾਨੂੰ ਪਤਾ, ਸਾਰਿਆਂ ਨੂੰ ਪਤਾ ਹੀ ਹੁੰਦਾ ਕੀ ਉਹਨਾਂ ਦੀ ਡੀਟੇਲ ਆ, ਤੇ ਕੋਈ ਉਹਨਾਂ ਨੂੰ ਪ੍ਰੋਬਲਮ ਹੋਵੇ ਤਾਂ ਤਾਂ
ਐਨ ਹੂੰ ਹੂੰ ਜੀ ਜੀ। ਬਾਕੀ ਘੋੜਾ ਦੇਣ ਖਣੋ ਤੇ ਇਹ ਗੱਲ ਦੇ ਰੌਲੇ ਬੜੇ ਪੈਂਦੇ ਕੈਮ ਬਾਈ, ਜਿੱਦਾਂ ਅਗਲਾ ਭਰਾ ਆਂਦਾ ਯਾਰ ਪਹਿਲੀ ਵਾਰੀ ਤਾਂ ਅਗਲੇ ਭਰਾ ਨੇ ਖੁੱਲੇ ਦਿਲ ਨਾਲ ਖੁਸ਼ ਹੋ ਕੇ ਛੱਡਿਆ, ਘੋੜੀ ਬਾਈ ਖਾਲੀ ਨਿਕਲ ਗਈ, ਦੂਜੀ ਯਾਰਾਂ ਬਾਈ ਕਹਿੰਦੇ ਘੋੜੇ ਨੂੰ ਬੁਖਾਰ ਹੋ ਗਿਆ ਜਾਂ ਘੋੜਾ ਠੀਕ ਨਹੀਂ, ਘੋੜੇ ਤੇ ਸੱਟ ਲੱਗ ਗਈ, ਇਹ ਚੀਜ਼ਾਂ ਅੱਗੇ ਆਉਂਦੀਆਂ ਤੇ ਉਹ ਚੀਜ਼ਾਂ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਦੂਜੀ ਵਾਰੀ ਕਹਿੰਦੇ ਆ। ਹਾਂਜੀ, ਨਹੀਂ ਆਪਣੇ ਇਦਾਂ ਦੀ ਕੋਈ ਗੱਲਬਾਤ ਨਹੀਂ ਵੀਰੇ, ਚਾਹੇ ਜਦੋਂ ਜਿੰਨੀ ਵਾਰੀ ਵੀ ਲੋੜ ਪਵੇ ਤਾਂ ਜੇ ਜਿੰਨਾ ਚਿਰ ਘੋੜੀ ਨਹੀਂ ਰਹਿੰਦੀ ਉਹਦੇ ਲਈ ਆਪਾਂ ਕਦੀ ਵੀ ਪੁੱਛਣ ਦੀ, ਹਾਂ ਦੱਸ ਕੇ ਆ ਜਾਓ ਵੀ ਕਈ ਵਾਰੀ ਕੋਈ ਹੋਰ ਨਾ ਘੋੜੀ ਆਈ ਹੋਵੇ ਪਹਿਲਾਂ।
ਜੀ ਹੂੰ ਜੀ ਐ ਨੂੰ ਐ ਕੋਈ ਮੱਥੇ ਵੱਟ ਨਹੀਂ ਪੈਂਦਾ।
ਹਾਂ, ਫੋਨ ਕਰ ਲਓ ਵੀਰ ਐਨੀ ਟਾਈਮ, ਕਦੇ ਵੀ ਕਿਸੇ ਨੇ ਆਉਣਾ ਹੋਵੇ, ਉਹਦੇ 'ਚ ਕੋਈ ਇਦਾਂ ਦੀ ਗੱਲ ਨਹੀਂ।
ਹਾਂ ਜੀ ਜੀ, ਵਾਹ ਜੀ ਵਾਹ। ਲੈ ਸੱਜਣੋ, ਇਕਵੰਜਾ ਹਜ਼ਾਰ ਰੁਪਿਆ ਫੀਸ ਹੈ। ਬੱਚੇ ਤੁਹਾਨੂੰ ਅਸੀਂ ਵਿਖਾਤੇ, ਬੱਚਿਆਂ 'ਚ ਕੋਈ ਘਾਟ ਨਹੀਂ। ਬਾਕੀ ਤੁਸੀਂ ਸਾਡੇ ਤੋਂ ਸੂਝਵਾਨ ਹੋ, ਤੁਸੀਂ ਪੁਰਾਣੇ ਹੋ, ਤੁਸੀਂ ਗਿਆਨਵਾਨ ਹੋ, ਤੁਸੀਂ ਵੀ ਵੀਰ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ ਬਾਈ? ਪਹਿਲੀ ਵੀਡੀਓ ਪਾਈ ਆ ਜੀ, ਇਦੋਂ ਪਹਿਲਾਂ ਵੀਡੀਓ ਤੇ ਕੋਈ ਨਹੀਂ।
ਪਹਿਲੀ ਵੀਡੀਓ ਜੀ, ਪਹਿਲੀ ਵੀਡੀਓ।
ਤੇ ਮੇਰੀ ਬੇਨਤੀ ਇੱਕ ਹਰੇਕ ਉਹ ਭਰਾ ਦੇ ਕਰਕੇ ਸਪੈਸ਼ਲ ਹੁੰਦੀ ਹੈ ਜਿਹਦੀ ਪਹਿਲੀ ਵੀਡੀਓ ਆਉਂਦੀ ਹੈ ਨਾ, ਕਿਉਂਕਿ ਭਰਾ ਦੇ ਕੋਲ ਚੌਵੀ ਪੱਚੀ ਜਾਨਵਰ ਨੇ, ਬਾਈ ਆਪ ਵੀ ਬਿਜ਼ੀ ਬਹੁਤ ਹੈ ਉਧਰ।
ਹਾਂਜੀ,
ਬਾਈ ਇੱਥੇ ਸੱਚ ਪੰਜਾਬ 'ਚ ਗੇੜਾ ਕਿੱਦਾਂ ਲੱਗ ਜਾਂਦਾ, ਕਿੰਨੇ ਕੁ ਟਾਈਮ ਬਾਅਦ ਲੱਗ ਜਾਂਦਾ?
ਇੱਥੋਂ ਤੋਂ ਵੀਰ ਜਾਣ ਨੂੰ ਜੀ ਨਹੀਂ ਕਰਦਾ ਜਿਹੜਾ।
ਹੁਣ ਤਾਂ ਘੋੜਿਆਂ ਕਰਕੇ ਕੋਈ ਨਹੀਂ ਕਰਦਾ ਹਨਾ ਜੀ।
ਹਾਂ ਹਾਂਜੀ, ਹੁਣ ਤਾਂ ਕਹ ਲਓ ਦੋ ਕੁ ਮਹੀਨੇ ਬਾਅਦ ਲੱਗੇ ਹੀ ਜਾਂਦਾ। ਹਾਂਜੀ ਹਾਂਜੀ,
ਜੀ ਤੇ ਮੈਂ ਕਹਿਣ ਲੱਗਿਆ ਸੀਗਾ, ਜਿਹੜਾ ਨਵਾਂ ਭਰਾ ਕੋਈ ਇੱਧਰ ਇਨਵੈਸਟਮੈਂਟ ਕਰਦਾ ਹੈ, ਵੇਖੋ ਇੱਧਰਲੇ ਭਰਾ ਜ਼ਮੀਨਾਂ ਵੇਚ-ਵੇਚ ਕੇ ਉੱਧਰ ਜਾ ਕੇ ਇਨਵੈਸਟਮੈਂਟ ਕਰ ਰਹੇ ਆ, ਤੇ ਕੋਈ ਭਰਾ ਕਿੱਡੀ ਵਧੀਆ ਤੇ ਕਿੱਡੀ ਪਿਆਰੀ ਗੱਲ ਹੈ ਯਾਰ, ਬਾਹਰ ਇੰਗਲੈਂਡ ਚੋਂ ਆ ਕੇ ਤੇ ਵੀਰ ਹੋਣੀ ਇੱਥੇ ਘੋੜਿਆਂ 'ਚ ਇਨਵੈਸਟਮੈਂਟ ਕਰ ਰਹੇ ਆ। ਕਿਤੇ ਨਾ ਕਿਤੇ ਬਾਹਰ ਦਾ ਪੈਸਾ ਯਾਰ ਆਪਣੇ ਵੀ ਆਉਣ ਲੱਗਿਆ ਹੈ ਨਾ, ਤੇ ਆਪਾਂ ਇਸ ਚੀਜ਼ ਨੂੰ ਵੀ ਧਿਆਨ ਨਾਲ ਦੇਖੀਏ ਤੇ ਆਪਾਂ ਖੁੱਲ੍ਹ ਕੇ ਯਾਰ ਭਰਾਵਾਂ ਦਾ ਸਾਥ ਦਈਏ।
ਬਿਲਕੁਲ ਜੀ।
ਸਭ ਤੋਂ ਪਹਿਲੀ ਗੱਲ ਤਾਂ ਇਹ ਹੁੰਦੀ ਹੈ ਵੀ ਯਾਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੂਜੀ ਗੱਲ ਇਹ ਹੈ ਕਿ ਜੇ ਚਾਹੁੰਦੇ ਹੋ ਕਿ ਪੰਜਾਬ ਅੱਗੇ ਵਧੇ, ਜੇ ਦਿੱਲੀ ਕੋਈ ਦੁੱਖ ਰੱਖਦੇ ਹੋ ਜਾਂ ਕੋਈ ਚਾਹੁੰਦੇ ਹੋ ਕਿ ਇਦਾਂ ਦੇ ਭਰਾ ਹੋਰ ਵੀ ਅੱਗੇ ਆਉਣ, ਤੇ ਬਾਈਆਂ ਨੂੰ ਫੋਨ ਕਰਕੇ ਵਧਾਈ ਵੀ ਜ਼ਰੂਰ ਦਿਆ ਕਰੋ। ਤੁਹਾਡਾ ਇੱਕ ਫੋਨ ਕੀਤੇ ਨਾਲ ਅਗਲਾ ਦਸ ਗੁਣਾ ਵੱਧ ਛਾਲ ਮਾਰਦਾ ਬਾਈ ਗਾਂ, ਤੇ ਅਗਲਾ ਵੱਧਦਾ ਹੈ ਬਾਈ ਇਸ ਚੀਜ਼ ਨਾਲ, ਦੇਸੀ ਘਿਓ ਵਾਂਗੂ ਤੁਹਾਡਾ ਕੀਤਾ ਫੋਨ ਲੱਗਦਾ। ਸੋ ਫੋਨ ਕਰਨ ਲੱਗੇ ਨਾ ਝਿਜਕਿਆ ਕਰੋ, ਬਹੁਤ ਪਿਆਰੇ ਇਨਸਾਨ ਹੈ, ਬਹੁਤ ਵਧੀਆ ਇਨਸਾਨ ਹੈ। ਬਾਕੀ ਬੋਲ ਬਾਣੀ ਤਾਂ ਤੁਸੀਂ ਹਿਸਾਬ ਕਿਤਾਬ ਲਾ ਹੀ ਲਿਆ ਹੋਣਾ। ਅੱਛਾ, ਹੁਣ ਗੱਲ ਆ ਜਾਂਦੀ ਬਾਈ, ਆਪਣੇ ਕੋਲ ਇੱਕ ਬਸ਼ੇਰਾ ਵੀ ਹੈ ਜਿਹਦਾ ਮੱਥੇ ਪਟਾ ਬਾਹਲਾ ਹੀ ਘੈਂਟ ਹੈ, ਜੇ ਮੰਨ ਲਓ ਵੀ ਫੁੱਟੇ ਨਾਲ ਮਿਣ ਕੇ ਲਾਇਆ ਹੁੰਦਾ।
ਹਾਂਜੀ, ਉਹਦਾ ਨਾਂ ਅਲਫਾ ਜੀ, ਅਲਫਾ ਆ।
ਉਹਦਾ ਨਾਂ ਕੀ ਰੱਖਿਆ ਬਾਈ? ਅਲਫਾ।
ਹਾਂਜੀ, ਉਹ ਹੈਗਾ ਜੀ ਬੌਬ ਦਾ ਬੱਚਾ ਆ।
ਉਹ ਕਿਹੜੇ ਘੋੜੇ ਦਾ ਜੀ? ਬੌਬ ਘੋੜੇ ਦਾ।
ਹਾਂਜੀ, ਉਹਦਾ ਦਾਦਾ ਜਿਹੜਾ ਬੌਬ ਹੈਗਾ ਸੂਰਜ ਦਾ ਜੀ।
ਤੇ ਬੌਬ ਕਿਹੜੇ ਦਾ ਬਾਈ? ਸੂਰਜ। ਇਹ ਇਹ ਆਪਣੇ ਵਾਲਾ ਸੂਰਜ ਜਿਹੜਾ ਪਹਿਲਾਂ ਜੀ,
ਹਾਂ ਹਾਂਜੀ, ਡਾਇਰੈਕਟ ਬਸ ਦੋਨੇ ਹੀ ਇੱਕ ਦੂਜੇ ਨਾਲ ਕਹਿ ਲਓ ਚਾਚਾ ਚਾਚਾ ਭਤੀਜਾ ਹੀ ਆ।
ਚਾਚਾ ਭਤੀਜਾ।
ਹਾਂਜੀ, ਇਹਦੀ ਮਾਂ ਵੀ ਸੇਮ, ਦੋਨੋਂ ਇੱਕ ਹੀ ਦੇਵਲੀ ਲਾਈਨ।
ਅੱਛਾ, ਇਹਦੀ ਮਾਂ ਕਿਹੜੀ ਆ ਜੀ? ਬਰੇਲੀ ਲਾਈਨ ਦੀ।
ਹਾਂਜੀ ਹਾਂਜੀ, ਇਹ ਨਹੀਂ, ਇਹ ਆਪ ਦੇਵਲੀ ਦੇਵ ਦਰਬਾਰ ਦਾ, ਇਹਦੀ ਸੌਰੀ ਇਹਦੀ ਮਾਂ ਜਿਹੜੀ ਦੇਵਲੀ ਲਾਈਨ ਦੀ ਹੈ।
ਬਰੇਲੀ ਲਾਈਨ ਕਿ ਦੇਵਲੀ ਲਾਈਨ? ਹਾਂਜੀ, ਇਹਦੀ ਮਾਂ ਦੇਵਲੀ ਲਾਈਨ ਦੀ ਆ, ਉਹਦੀ ਬਰੇਲੀ ਦੀ ਸੀ ਪਹਿਲੇ ਵਾਲੇ ਦੀ, ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਉਹਦੀ। ਹਾਂਜੀ ਹਾਂਜੀ ਹਾਂਜੀ,
ਅੱਛਾ, ਇਹਦੀ ਉਮਰ ਕਿੰਨੀ ਹੋ ਗਈ ਕੈਮ ਬਾਈ?
ਇਹਦੀ ਜਿਹੜੀ ਸਤਾਈ ਮਹੀਨੇ ਦੀ ਜੀ।
ਇਹਦੀ ਸਤਾਈ ਮਹੀਨੇ ਹੋ ਗਈ।
ਹਾਂਜੀ,
ਤੇ ਇਹਦੀ ਹਾਈਟ ਕਿੰਨੀ ਕੁ ਕਰ ਗਿਆ ਜੀ ਇਹ?
ਇਹ ਦੇਖੋ ਜੀ ਚੌਂਹਠ ਤੇ ਤਰੇਹਠ ਪਲੱਸ ਹੈ।
ਤਰੇਹਠ ਪਲੱਸ ਆ ਜੀ।
ਹਾਂਜੀ,
ਅੱਛਾ, ਹੁਣ ਇਹਨੂੰ ਇਹਦੀ ਉਮਰ ਕਿੰਨੀ ਦੱਸੀ? ਸੌਰੀ, ਸਤਾਈ ਮਹੀਨੇ।
ਸਤਾਈ ਮਹੀਨੇ ਜੀ। ਹਾਂਜੀ,
ਹੁਣ ਇਹਨੂੰ ਅਜੇ ਛੱਡਣਾ ਹੈ ਕਿ ਜਾਂ ਕੁਝ ਰੁਕਣਾ ਹੈ ਜਾਂ ਕਿਵੇਂ ਹੈ?
ਇਹ ਨਹੀਂ, ਆਪਾਂ ਇਹਨੂੰ ਛੱਡਣਾ ਸ਼ੁਰੂ ਕਰ ਦਿੱਤਾ। ਹਾਂਜੀ, ਹਾਲੇ ਹਾਂ ਹਾਂ ਹਾਂਜੀ, ਨਹੀਂ ਵੈਸੇ ਆਪਾਂ ਆਪਣੀ ਇੱਕ ਅੱਧੀ ਘੋੜੀ ਤੇ ਛੱਡਿਆ ਹਲੇ, ਪਰ ਜੇ ਕੋਈ ਭਰਾ ਹੋਵੇ ਚਾਹਵਾਨ ਤੇ ਆਪਾਂ ਛੱਡ ਵੀ ਸਕਦੇ ਹਾਂ।
ਕਿਉਂਕਿ ਸੋਹਣਾ ਹੈ ਘੋੜਾ, ਬਰੀਕੀਆਂ ਦੇ ਵਿੱਚ ਇਹ ਵੀ ਬਹੁਤ ਹੈ ਜੀ। ਜੀ। ਤੇ ਇਹਦੀ ਫੀਸ ਕੀ ਆ ਬਾਈ?
ਫੀਸ ਦੋਨਾਂ ਦੀ ਸੇਮ ਹੀ ਆ ਜੀ।
ਇਕਵੰਜਾ ਹਜ਼ਾਰ ਹੀ।
ਹਾਂਜੀ ਹਾਂਜੀ,
ਤੇ ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ, ਜਾਂ ਤੁਹਾਨੂੰ ਤੁਹਾਡੇ ਕੋਲ ਕਿੰਨੇ ਚਿਰ ਦਾ ਆਇਆ ਸੀ ਇਹ?
ਇਹਨੂੰ ਆਪਣੇ ਕੋਲ ਆਏ ਨੂੰ ਇਹਨੂੰ ਕੋਈ ਸੱਤ ਅੱਠ ਮਹੀਨੇ ਹੋ ਗਏ ਜੀ।
ਸੱਤ ਅੱਠ ਮਹੀਨੇ।
ਹਾਂਜੀ।
ਅੱਠਾਂ ਮਹੀਨਿਆਂ ਦੇ ਵਿੱਚ ਬਾਈ ਕੈਮ ਨੇ ਇਹਦਾ ਕੀ ਹਿਸਾਬ ਕਿਤਾਬ ਲਾ ਕੇ ਲਿਆਂਦਾ, ਜਾਂ ਜਦੋਂ ਲੈਣ ਗਏ ਸੀ ਉਦੋਂ ਕਿਹੜੀ ਚੀਜ਼ ਨੇ ਟੁੰਮਿਆ ਗਈ ਯਾਰ ਆਹ ਘੋੜਾ ਖੜਨਾ ਇਹਦੇ ਮੇਰੇ ਫਾਰਮ ਦੀ ਸ਼ਿੰਗਾਰ ਬਣੂ?
ਵੈਸੇ ਜਿਹੜਾ ਮੇਰਾ ਆ ਆਪਣੀ, ਦੇਖੋ ਜੀ ਹਰ ਬੰਦੇ ਦੀ ਆਪਣੀ ਤਾਂ ਵੈਸੇ ਤਾਂ ਦੇਖਣ ਦਾ ਤਰੀਕਾ ਆ, ਜਿਹੜੀ ਚੀਜ਼ ਚੰਗੀ ਲੱਗਦੀ ਹੈ।
ਜੀ
ਮੈਨੂੰ ਚੰਗੇ ਲੱਗਦੇ ਆ ਜਿਹੜੇ ਮੱਥੇ ਤੇ ਬਲੇਜ਼ ਹੋਵੇ ਜਾਂ ਦੋ ਪੈਰ ਚਿੱਟੇ ਹੋਣ, ਤਿੰਨ ਪੈਰ ਚਿੱਟੇ ਹੋਣ, ਰੰਗ ਕਾਲਾ ਹੋਵੇ, ਜਿਹੜੀਆਂ ਮੇਰੇ ਫੇਵਰੇਟ ਜਾਨਵਰ ਇਹ ਆ।
ਹੂੰ ਜੀ ਜੀ
ਬਾਕੀ ਦੇਖੋ ਕਾਲੇ ਵੀ ਆਪਣੇ ਕੋਲ ਜੈਡ ਬਲੈਕ ਵੀ ਹੈਗੇ ਆ, ਤਿੰਨ ਪੈਰ ਵੀ ਜਿਹੜੀਆਂ ਹਰ ਤਰ੍ਹਾਂ ਦਾ ਮਾਰਕਿੰਗ ਹੈਗੀ ਆ, ਪਰ ਮੇਰਾ ਫੇਵਰੇਟ ਆ ਤਾਂ ਕਰਕੇ ਜੇ ਤੁਹਾਨੂੰ ਚੀਜ਼ ਉਹੀ ਚੰਗੀ ਲੱਗਦੀ ਜਿਹੜੀ ਤੁਹਾਡੀ ਪਸੰਦ ਦੀ ਹੋਵੇ, ਜੇ ਦਿਲ ਨੂੰ ਲੱਗੇ।
ਜੀ ਜੀ ਅੰਦਰ ਦਿਲ ਨੂੰ ਦਿਲ ਨੂੰ ਟੁੰਬੇ, ਕਿਉਂਕਿ ਸੇਵਾ ਸਤਿਕਾਰ ਜਦੋਂ ਨਾਲ ਜੁੜਦਾ ਹੈ ਨਾ ਬਾਈ, ਜਦ ਸੇਵਾ ਕਰਨ ਨੂੰ ਤਾਂ ਹੀ ਬੰਦੇ ਦਾ ਦਿਲ ਕਰਦਾ ਜੇ ਉਹ ਚੀਜ਼ ਸੋਹਣੀ ਲੱਗਦੀ ਹੈ, ਤੇ ਸੋਹਣੀ ਕਰਕੇ ਹੀ ਭਰਾ ਇੰਨੀ ਸੇਵਾ ਕਰਦੇ ਆ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਆਪਾਂ ਲੱਖਾਂ ਰੁਪਈਆਂ ਦੀ ਇਨਵੈਸਟਮੈਂਟ ਕਰਕੇ ਲੈ ਕੇ ਆਉਣੇ ਆ, ਫਿਰ ਜਿੰਨਾ ਕੁ ਪ੍ਰਮਾਤਮਾ ਨੇ ਆਪਾਂ ਨੂੰ ਦਿੱਤਾ ਹੁੰਦਾ ਹੈ ਆਪਾਂ ਉਹ ਚੋਂ ਚਾਰ ਗੁਣਾ ਵੱਧ ਹੀ ਮਿਹਨਤ ਕਰਦੇ ਆ ਕਿ ਯਾਰ ਜੇ ਆਪਾਂ ਲੱਖ ਲਾਉਣ ਜੋਗੇ ਦੋ ਲਾਈਏ, ਦੋ ਲਾਉਣ ਜੋਗੇ ਚਾਰ ਲਾ ਦਈਏ, ਹਨਾ। ਤੇ ਭਰਾ ਘੋੜਿਆਂ ਵਾਲੇ ਸਾਰੇ ਕਰਦੇ ਵੀ ਐਵੇਂ ਹੀ ਆ। ਸੋ ਫਿਰ ਗੱਲ ਤੁਹਾਡੇ ਤੇ ਆ ਜਾਂਦੀ ਹੈ, ਜੇ ਇਹ ਘੋੜਾ ਵੀ ਚੰਗਾ ਲੱਗਾ, ਇਹਦੇ ਤੋਂ ਵੀ ਸਰਵਿਸ ਲੈਣਾ ਚਾਹੁੰਦੇ ਹੋ ਤੇ ਇਹਦੀ ਫੀਸ ਵੀ ਇਕਵੰਜਾ ਹਜ਼ਾਰ ਹੈ ਸੱਜਣੋ। ਅੱਛਾ, ਇੱਕ ਘੋੜਾ ਆਪਣੇ ਕੋਲੇ ਸੇਲ ਲਈ ਵੀ ਹੈ ਬਾਈ, ਉਹ ਵੀ ਬੜਾ ਚੰਗਾ ਹੈ ਘੋੜਾ, ਕਿ ਬਸ਼ੇਰਾ ਹੀ ਮੈਨੂੰ ਲੱਗਦਾ ਉਹ ਵੀ ਜਿਹੜਾ ਜੈਡ ਬਲੈਕ ਹੈ, ਉਹ ਕਿੰਨੇ ਚਿਰ ਦਾ ਬਾਈ?
ਨਹੀਂ ਬਸ਼ੇ ਜਿਹੜਾ ਬਸ਼ੇਰਾ ਹੀ ਹੈ, ਬਸ਼ੇਰਾ ਹੀ ਹੈ ਉਹ ਅਠਾਈ ਉਨੱਤੀ ਮਹੀਨੇ ਦਾ ਹੀ ਆ।
ਉਹ ਵੀ ਸੇਮ ਹੀ ਹੈ, ਦੋ ਕੁ ਮਹੀਨਿਆਂ ਦਾ ਇਹਦੇ ਨਾਲ ਫਰਕ ਹੈ ਹਨਾ।
ਹਾਂਜੀ ਹਾਂ, ਦੋ ਕੁ ਮਹੀਨੇ ਦਾ ਫਰਕ ਹੈ।
ਤੇ ਇਹ ਇਹਦਾ ਨਾਂ ਕੀ ਰੱਖਿਆ ਜੀ?
ਹਾਂਜੀ, ਇਹ ਬਲੈਕ ਡਾਇਮੰਡ ਇਹਦਾ ਨਾਂ ਜੀ, ਬਲੈਕ ਡਾਇਮੰਡ
ਬਲੈਕ ਡਾਇਮੰਡ। ਮੈਨੂੰ ਲੱਗਦਾ ਹੁਣ ਕਿਤੇ ਡਾਇਮੰਡ ਦੇ ਘੋੜੇ ਦਾ ਤਾਂ ਨਹੀਂ ਜਸਪ੍ਰੀਤ ਵਾਲੇ ਦਾ?
ਇਹ। ਹਾਂਜੀ ਹਾਂਜੀ, ਇਹ ਡਾਇਮੰਡ ਦਾ ਬੱਚਾ ਤੇ ਕੋਬਰੇ ਦਾ ਪੋਤਾ ਹੈ।
ਓ ਵਾਹ ਜੀ ਵਾਹ। ਜੀ ਜੀ
ਇਹ ਵੀ ਬਿਲਕੁਲ ਆਪਣੇ ਕੋ
ਇਹ ਕਿੰਨਾ ਚਿਰ ਪਹਿਲਾਂ ਲੈ ਕੇ ਆਏ ਸੀ ਬਾਈ?
ਇਹਨੂੰ ਸਾਲ ਇੱਕ ਹੋ ਗਿਆ ਜੀ ਆਪਣੇ ਕੋਲ।
ਤੇ ਇਹਦੇ ਵਿੱਚ ਕਿਹੜੀਆਂ ਬਰੀਕੀਆਂ ਨੇ ਟੁੰਮਿਆ? ਇਹਦੇ ਵਿੱਚ ਕੀ ਦੂਜਿਆਂ ਦੋਵਾਂ ਤੋਂ ਇਹਦੇ ਝੱਡ ਕੀ ਹੈ?
ਇਹਦੇ ਵਿੱਚ ਤਾਂ ਕੋਈ ਕਸਰ ਹੈ ਨਹੀਂ ਜੀ, ਜੇ ਆਪਾਂ ਕਹੀਏ ਕਿਸੇ ਪਾਸਿਓਂ ਵੀ, ਜਿਹੜੀ ਕੰਨ ਕਨੌਤੀ ਵਾਲੀ ਹਰ ਪਾਸਿਓਂ, ਬਾਕੀ ਵੀਡੀਓ 'ਚ ਤੁਸੀਂ ਦਿਖਾਈ ਦੇਣਾ, ਆਪਾਂ ਤਾਂ ਸਾਰੇ ਸਿਫਤਾਂ ਆਪਣੀਆਂ ਦੀਆਂ ਕਰਦੇ ਆ।
ਹੂੰ ਹੂੰ ਧੌਣ ਧੂਣ ਬੜੀ ਚੰਗੀ ਐ, ਪੁੱਠਾ ਪੱਠਾ ਛਾਤੀ, ਫਿਰ ਇਹਦੇ ਜੇ ਆਪਾਂ ਪੌੜਾਂ ਨੂੰ ਲੈ ਲਈਏ, ਇਹਦੀ ਬਰੀਕ ਨਾਲੀ ਨੂੰ ਲੈ ਲਈਏ, ਉਹ ਵੀ ਬਹੁਤ ਚੰਗਾ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਾਕੀ ਜੇ ਤੁਸੀਂ ਘੁੰਮ, ਮੈਨੂੰ ਲੱਗਦਾ ਹੈ ਕਿ ਗਿਆਨ ਬੜੀਆਂ ਜਗ੍ਹਾ ਤੋਂ ਤੁਸੀਂ ਇਕੱਠਾ ਕੀਤਾ, ਕਿਉਂਕਿ ਆਫ ਕੈਮਰਾ ਵੀ ਆਪਾਂ ਗੱਲਾਂ ਕਰਦੇ ਰਹੇ ਹਾਂ। ਤੇ ਇਹ ਘੋੜੇ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿੱਥੋਂ ਕਿੰਨੀ ਕੁ ਹਾਈਟ ਕਿੰਨੀ ਕੁ ਕਰੂਗਾ, ਜੇ ਤੁਹਾਨੂੰ ਇਹ ਕੀ ਆਂਦਾ ਤੁਹਾਡਾ?
ਨਹੀਂ, ਹਾਈਟ ਤਾਂ ਦੇਖੋ ਜੀ ਸਾਡੇ ਵੱਲ ਚੌਂਹਠ ਪਲੱਸ ਕਰੂਗਾ, ਪਰ ਬਹੁਤ ਜਿਹੜਾ ਇਸ ਵੇਲੇ ਬੱਚੇ 'ਚ ਕੋਈ ਕਮੀ ਨਹੀਂ ਕਿਸੇ ਚੀਜ਼ ਦੀ।
ਹੂੰ ਹੁਣ ਹੁਣ ਕਿੰਨੀ ਕੁ ਹਾਈਟ ਹੈ ਜੀ ਇਹਦੀ ਇਸ ਟਾਈਮ?
ਹੁਣ ਇਹਦੀ ਬਾਹਠ ਪਲੱਸ ਜਾਂ ਤਰੇਹਠ ਦੇ ਹੋਣ ਵਾਲਾ ਹੀ ਹੈ, ਬਾਹਠ ਪਲੱਸ।
ਮੈਨੂੰ ਲੱਗਦਾ ਯਾਰ ਜ਼ਿਆਦੀ ਕਰ ਜੂਗਾ ਬਾਈ, ਹਨਾ? ਬਾਕੀ ਸੇਵਾ ਤੇ ਹੈ
ਦੇਖੋ ਹਾਂਜੀ ਹਾਂਜੀ, ਦੇਖੋ ਸਾਂਭ ਸੰਭਾਲ ਤੇ ਆ, ਪਰ ਜਿੰਨਾ ਕੁ ਆਪਾਂ ਨੂੰ ਆਈਡੀਆ ਆ ਬਈ ਇੰਨੀ ਕੁ ਤਾਂ, ਬਾਕੀ ਜੇ ਕੋਈ ਬੱਕੇ ਕੋਈ ਬੱਚੇ ਪਹਿਲਾਂ ਕਰ ਜਾਂਦੇ, ਕੁਝ ਲੇਟ ਕਰਦੇ ਆ, ਹੁਣ ਆਪਾਂ ਕੋਈ ਆਈਡੀਆ ਤਾਂ ਜਿੰਨਾ ਲੱਗ ਸਕਦਾ।
ਜੀ। ਹੂੰ ਜੀ
ਤੇ ਬਾਕੀ ਜੇ ਕਿਸੇ ਵੀ ਕਿਸਮਤ ਜਿਹੜੀ ਹੈ, ਤੁਹਾਨੂੰ ਪਤਾ ਬੱਚੇ ਦੀ, ਕੋਈ ਕੋਈ ਘੋੜੇ ਦਸ ਸਾਲ ਦੇ ਸ਼ੋਅ ਜਿੱਤਦੇ ਆ, ਕੋਈ ਘੋੜੇ ਦੋ ਸਾਲ ਦੇ ਜਿੱਤਦੇ ਆ।
ਹਾਂ ਹਾਂ ਜਿੱਤਦੇ ਆ ਜੀ, ਪਰ ਘੋੜਾ ਸ਼ੋ ਕੁਆਲਿਟੀ ਦਾ ਸੋਹਣਾ ਹੈ ਘੋੜਾ ਜੀ।
ਹਾਂਜੀ, ਉਹ ਤਾਂ ਹੁਣ ਜੇ ਕਹੀਏ ਬਿਲਕੁਲ ਬਿਲਕੁਲ ਜੀ, ਜਿਹੜੀ
ਅੱਛਾ, ਇਹਦੀ ਜੇ ਬਾਈ ਮੰਨ ਲਓ ਜੇ ਕਿਸੇ ਭਰਾ ਦੇ ਪਸੰਦ ਆਉਂਦਾ ਤੇ ਕੋਈ ਦੱਸ ਬੋਲ ਕੇ ਦੱਸੋਗੇ ਕਿ ਜਾਂ ਫੋਨ ਤੇ ਗੱਲਬਾਤ ਕਰੋਗੇ ਰੇਟ ਦੀ?
ਨਹੀਂ ਕੋਈ, ਹਾਂਜੀ, ਜੇ ਕਿਸੇ ਨੂੰ ਕੋਈ ਦਿਲ ਨੂੰ ਲੱਗੇ ਤਾਂ ਫੋਨ ਤੇ ਗੱਲਬਾਤ ਕਰ ਸਕਦੇ।
ਜੀ ਇੰਨਾ ਕਿ ਮੈਨੂੰ ਦੱਸ ਦਿਓ ਵੀ ਵੱਟਾ ਕੋਈ ਜ਼ਿਆਦਾ ਭਾਰਾ ਤੇ ਨਹੀਂ, ਕਈ ਵਾਰੀ ਡਰਦਾ ਹੀ ਨਹੀਂ ਅਗਲਾ ਫੋਨ ਕਰਦਾ।
ਨਹੀਂ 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 ਨਹੀਂ, ਕੋਈ ਭਾਰਾ ਨਹੀਂ ਆਪਾਂ।
ਵੀ ਜਿੱਦਾਂ ਦਾ ਆਪਣਾ ਜਿੰਨੇ ਕੁ ਵਾਲਾ ਘੋੜਾ ਹੈ ਉਹਨੇ ਕੇ ਪੈਸੇ ਲਾ ਦੋਗੇ, ਉਹਨਾਂ ਕੀ ਮੰਗੋਗੇ ਅਗਲੇ ਪਾਸੇ, ਹਨਾ ਜੀ?
ਹਾਂਜੀ ਹਾਂਜੀ ਹਾਂਜੀ, ਨਹੀਂ ਉਹ ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਆਪਾਂ
ਜੀ। ਤੇ ਅੱਛਾ, ਜੇ ਕੋਈ ਭਰਾ ਸਰਵਿਸ ਲੈਣੀ ਚਾਹੁੰਦਾ ਹੈ, ਕਹਿੰਦਾ ਵੀ ਇਹਦਾ ਬੱਚਾ ਚਾਹੀਦਾ ਹੈ, ਕੋਈ ਫੀਸ ਤਾਂ ਸੋਚਿਆ ਇਹਦਾ ਜੀ?
ਬਿਲਕੁਲ ਨਹੀਂ। ਇਹਦਾ ਆਪਾਂ ਵੈਸੇ ਦੀ ਜਿਹੜੀ ਕਵਰਿੰਗ ਹਜੇ ਆਪਾਂ ਨਹੀਂ ਛੱਡਿਆ ਇਹਨੂੰ ਤੇ ਛੱਡਣਾ ਸ਼ੁਰੂ ਵੀ ਨਹੀਂ ਕੀਤਾ, ਪਰ ਜੇ ਕੋਈ ਚਾਹਵੇ ਫੋਨ ਕਰ ਸਕਦੇ ਆ, ਫਿਰ ਆਪਾਂ ਕਰ ਸਕਦੇ ਗੱਲਬਾਤ।
ਜੀ,
ਹਾਂਜੀ, ਨਹੀਂ ਹਲੇ ਨਹੀਂ ਕੋਈ ਸੋਚਿਆ ਜੀ ਇਹਦਾ।
ਉਦੋਂ ਗੱਲਬਾਤ ਫੀਸ ਫੂਸ ਦੀ ਹਜੇ ਸੋਚਿਆ ਨਹੀਂ ਜੀ।
ਹਾਂਜੀ,
ਲੈ ਵੀ ਸੱਜਣੋ, ਤਿੰਨ ਨਗੀਨੇ ਆ, ਦੋ ਦੀ ਸਰਵਿਸ ਬਾਈ ਨੇ ਓਪਨ ਕਰਤੀ ਖੁੱਲੇ ਦਿਲ ਨਾਲ, ਤੇ ਵੀਰ ਮੇਰੇ ਕਦੋਂ ਵੀ ਤੁਸੀਂ ਸਰਵਿਸ ਲੈ ਸਕਦੇ ਹੋ। ਇਹ ਘੋੜਾ ਜਿਹੜਾ ਜੇ ਇਹ ਪਸੰਦ ਆਉਂਦਾ, ਪੂਰਾ ਮੰਨ ਲਓ ਵੀ ਕਾਲਾ ਹੀ ਹੈ, ਸਾਰਾ ਜੈਡ ਬਲੈਕ ਹੀ ਹੈ ਨਾ, ਇੱਕ ਵਾਲ ਵੀ ਨਹੀਂ ਚਿੱਟਾ।
ਜੈਡ ਬਲੈਕ, ਹਾਂਜੀ
ਤੇ ਜੇ ਇਦਾਂ ਦੇ ਘੋੜੇ, ਕਿਉਂਕਿ ਬਹੁਤ ਜੈਡ ਬਲੈਕ ਘੋੜੀਆਂ ਵੀ ਘੱਟ ਰਹਿ ਗਈਆਂ ਤੇ ਘੋੜੇ ਵੀ ਘੱਟ ਰਹਿ ਗਏ ਵੇਖਣ ਨੂੰ ਅਕਸਰ ਹੀ ਆਪਾਂ ਨੂੰ, ਕਿਉਂਕਿ ਸਮੇਂ ਦੇ ਹਿਸਾਬ ਨਾਲ ਮਾਰਕਿੰਗ ਆ ਗਈ ਹਨਾ, ਜਿੱਦਾਂ ਆਪਾਂ ਪਹਿਲਾਂ ਘੋੜੇ ਵਿਖਾ ਕੇ ਸਾਡੇ ਪਟਿਆਂ ਵਾਲੇ ਆ ਗਏ, ਫੁੱਲਾਂ ਵਾਲੇ, ਪਾਨ ਪੱਤਾ, ਬਹੁਤ ਕੁਝ ਆ ਗਿਆ।
ਹਾਂਜੀ, ਬਿਲ ਬਿਲਕੁਲ ਜੀ,
ਤੇ ਪਰ ਇਹ ਵੀ ਇੱਕ ਚੀਜ਼ ਮੰਨ ਲਓ ਵੀ ਪਹਿਲਾਂ ਜ਼ਮਾਨਿਆਂ 'ਚ ਅੱਜ ਤੋਂ ਦਸ ਪੰਦਰਾਂ ਵੀਹ ਸਾਲ ਪਹਿਲਾਂ ਕਾਲਾ ਘੋੜਾ ਜਾਂ ਕਾਲੀ ਘੋੜੀ ਦਾ ਬਹੁਤ ਟ੍ਰੈਂਡ ਸੀਗਾ, ਬਹੁਤ ਸ਼ੌਂਕ ਨਾਲ ਭਰਾ ਰੱਖਦੇ ਸੀ।
ਹਾਂਜੀ, ਬਿਲਕੁਲ ਬਿਲਕੁਲ ਜੀ,
ਤੇ ਜੇ ਕੋਈ ਭਰਾ ਸ਼ੌਂਕ ਨਾਲ ਕਾਲਾ ਘੋੜਾ ਚਾਹੁੰਦਾ ਹੈ ਵੀ ਯਾਰ ਚਿੱਟਾ ਕੁੜਤਾ ਪਜਾਮਾ ਪਾ ਕੇ ਹਨਾ, ਤੇ ਜਾਂ ਚਿੱਟਾ ਚਾਦਰਾ ਕੁੜਤਾ ਲਾ ਕੇ ਤੇ ਮੈਂ ਕਾਲੇ ਘੋੜੇ ਤੇ ਕਿਤੇ ਇੰਸਟਾਗ੍ਰਾਮ ਤੇ ਰੀਲ ਰੂਲ ਪਾਉਣੀ ਹੈ, ਕੋਈ ਸਵਾਦ ਲੈਣਾ ਹੈ, ਤੇ ਭਾਈ ਇਹ ਵੀ ਆਪਸ਼ਨ ਤੁਹਾਡੇ ਲਈ ਬੈਸਟ ਹੈ।
ਬੈਠਿਆ ਜਾਵੇ।
ਵੀਰ ਨੂੰ ਲਾ ਲਿਓ ਫੋਨ ਤੇ ਤੁਹਾਡੀ ਖੁਰਨੀ ਦਾ ਸ਼ਿੰਗਾਰ ਇਹ ਵੀ ਨਗੀਨਾ ਬਣ ਸਕਦਾ ਹੈ, ਘੋੜਾ ਬਣਨ ਵਾਲਾ, ਅੱਗੇ ਜਾ ਕੇ ਚੰਗੀ ਬਰੀਡਿੰਗ ਵੀ ਕਰੂਗਾ।
ਅੱਛਾ,
ਬਲੈਕ ਡਾਇਮੰਡ ਨਾਂ ਦਾ ਵਛੇਰਾ ਸੱਜਣੋ, ਜੇ ਪਸੰਦ ਆ ਇਹਦਾ ਭਾਈ ਤੁਸੀਂ ਰੱਸਾ ਝੋਲੀ ਬਾਈ ਨਾਲ ਗੱਲ ਕਰਕੇ ਪਾ ਸਕਦੇ ਹੋ। ਬਾਕੀ ਬਾਈ ਹੋਰ ਕੋਈ ਜਾਂਦੇ ਜਾਂਦੇ ਭਰਾਵਾਂ ਨੂੰ ਮੈਸੇਜ, ਕੋਈ ਗੱਲਬਾਤ, ਜੇ ਇੱਧਰ ਆਉਣਾ ਚਾਹੁੰਦੇ ਆ ਕੀ ਸੋਚ ਕੇ ਆਉਣ, ਕੀ ਕਰਨ ਨਵੇਂ ਬੰਦੇ, ਸਵਾਲ ਬਹੁਤ ਹੈ ਮਨ 'ਚ
ਨਹੀਂ, ਮੈਂ ਤਾਂ ਇਹੀ ਕਹੂੰਗਾ, ਕੰਮ ਕੋਈ ਵੀ ਆ ਦਿਲ ਲਾ ਕੇ ਕਰੋ, ਚਾਹੇ ਉਹਦੇ ਲਈ ਤੁਹਾਨੂੰ ਸ਼ੌਂਕ ਹੋਣਾ ਚਾਹੀਦਾ ਆ।
ਜੀ।
ਤੇ ਬਾਕੀ ਹਰ ਬੰਦਾ ਕੋਈ ਆਪਣੇ ਸ਼ੌਂਕ ਲਈ ਕਰਦਾ, ਕੋਈ ਕਹਿ ਲਓ ਬਿਜ਼ਨਸ ਲਈ ਕਰਦਾ, ਜਿੱਦਾਂ ਦੀ ਕਿਸੇ ਦੀ ਹਿੰਮਤ ਆ। ਪਰ ਬਹੁਤ ਚੰਗੀ ਗੱਲ ਆ ਘੋੜਿਆਂ ਦੇ ਨਾਲ ਜਿਹੜਾ ਤੁਸੀਂ ਵੀ ਤੰਦਰੁਸਤ ਰਹਿੰਦੇ ਆ, ਤਾਂ ਇੱਕ ਇੱਕ ਕਿਸਮ ਦਾ ਜਿਹੜਾ ਕਹਿ ਲਓ ਬਹੁਤ ਚੰਗਾ ਤੁਹਾਡਾ ਨਾਤਾ ਬਣ ਜਾਂਦਾ ਆ, ਦੋਸਤ ਬਣ ਜਾਂਦਾ ਜੇ ਤੁਸੀਂ ਰਾਈਡਿੰਗ ਕਰਦੇ ਆ।
ਹੂੰ ਜੀ
ਮੈਂ ਆਪ ਵੀ ਕਹਿ ਲਓ ਰਾਈਡਿੰਗ ਦਾ ਸ਼ੌਕੀਨ ਆ ਤਾਂ
ਹੂੰ ਹੂੰ ਬਾਈ ਉਮਰ ਵਾਕਈ ਪੰਜਾਹ ਸਾਲ ਆ, ਜਿੱਦਾਂ ਮੈਂ ਸ਼ੁਰੂ 'ਚ ਕਿਹਾ ਬਾਈਆਂ ਨੂੰ, ਬਾਈ ਕਹਿਣਗੇ ਯਾਰ ਮੈਂ ਵੀ ਨਹੀਂ ਮੰਨਿਆ, ਕਿਉਂਕਿ ਮੈਨੂੰ ਵੀ ਹੈਰਾਨਗੀ ਹੋਈ ਜਦੋਂ ਬਾਈ ਨੂੰ ਮੈਂ ਪੁੱਛਿਆ, ਮੈਂ ਕਿਹਾ ਬਾਈ ਜੀ ਏਜ ਕਿੰਨੀ? ਮੈਂ ਕਿਹਾ ਬਾਈ ਦੀ ਮਹਾ ਚੌਂਤੀਆਂ ਦਾ ਮੈਂ ਮੈਂ ਸੈਂਤੀ ਅਠੱਤੀ ਹੋ ਗਈ, ਤੇ ਬਾਈ ਨੇ ਜਦੋਂ ਉਣੰਜਾ ਸਾਲ ਕਿਹਾ ਤੇ ਸੱਚੀ ਜ਼ਬਾਨ ਬਾਹਰ ਆ ਜਾਂਦੀ ਹੈ। ਕੋਈ ਪ੍ਰਮਾਤਮਾ ਦੀ ਫੁੱਲ ਕਿਰਪਾ ਹੈ, ਚੜ੍ਹਦੀ ਕਲਾ 'ਚ ਰਹੋ, ਇਸੇ ਤਰ੍ਹਾਂ ਹੱਸਦੇ ਖੇਡਦੇ ਰਹੋ, ਸਾਡੀ ਤੇ ਅਰਦਾਸ ਹੈ ਜੀ।
ਬਸ ਜੀ ਬਸ ਇਹੀ ਹੈ ਮੇਰਾ।
ਤੇ ਬਟ ਇੰਨਾ ਹੈ ਵੀ ਜਿਹੜਾ ਰਾਈਡ ਕਰਦਾ ਬੰਦਾ ਜਾਂ ਘੋੜਿਆਂ ਦਾ ਸ਼ੌਂਕੀ ਹੈ, ਉਹ ਮੈਨੂੰ ਲੱਗਦਾ ਵੀ ਇਦਾਂ ਦਾ ਹੀ ਹੋਣਾ ਚਾਹੀਦਾ। ਕੋ ਆਪਾਂ ਕਹਿੰਦੇ ਸੁਣਿਆ ਸੀਗਾ ਵੀ ਯਾਰ ਜਿਹੜੀ ਉਮਰ ਜਸਟ ਨੰਬਰ ਹੈ, ਇਧਰੋਂ ਅੱਜ ਸਾਬਤ ਹੋ ਗਿਆ, ਆਪਾਂ ਦੇਖ ਵੀ ਲਿਆ। ਸੋ ਬਾਈ ਹੋਰ ਕੋਈ ਗੱਲਬਾਤ ਰਹਿ ਗਈ ਹੈ?
ਨਹੀਂ ਬਸ ਬਿਲਕੁਲ ਜੀ ਸਰ, ਬਿਲਕੁਲ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ
ਜਿਹੜਾ ਆ ਸਭ ਨੂੰ ਸਤਿ ਸ੍ਰੀ ਅਕਾਲ ਜੇ ਆਪਾਂ ਖਤਮ ਕਰ ਰਹੇ ਹਾਂ ਤਾਂ ਠੀਕ ਹੈ, thank you ਜੀ।
ਜੀ, ਧੰਨਵਾਦ ਤੁਹਾਡਾ, ਧੰਨਵਾਦ ਬਾਈ ਤੁਹਾਡਾ ਧੰਨਵਾਦ, ਬਹੁਤ ਮਾਣ ਮਿਲਿਆ ਬਾਈ ਵੱਲੋਂ। ਤੇ ਇੱਕ ਵਾਰੀ ਲੋਕੇਸ਼ਨ ਸੱਚ ਦੁਬਾਰਾ ਦੱਸ ਦਈਏ ਆਪਾਂ, ਆਪਣਾ ਫਾਰਮ ਕਿੱਥੇ ਕੁ ਪੈ ਜਾਂਦਾ?
ਆਪਣਾ ਜੀ ਪਿੰਡ ਥੰਮਣ ਵਾਲਿਆ, ਫਿਲੌਰ ਤੋਂ ਤਲਵਣ ਰੋਡ ਤੇ ਬਿਲਗਾ ਲਾਗੇ, ਜਿੱਥੇ ਟਰਾਲੀਆਂ ਬਣਦੀਆਂ, ਉਹ ਬਿਲਕੁਲ ਆਪਣੇ ਕਹਿ ਲਓ ਉਹਦੇ ਮੋਢਿਆ ਪਿੰਡ ਦੇ ਨਾਲ ਹੀ ਆ, ਜਿੱਥੇ ਉਹ ਤਾਂ ਸਾਰੀ ਦੁਨੀਆ 'ਚ ਮਸ਼ਹੂਰ ਆ।
ਹੂੰ ਜੀ ਜੀ ਜੀ
ਤੇ ਡਿਸਟ੍ਰਿਕਟ ਜਲੰਧਰ ਪੈਂਦਾ, ਜ਼ਿਲ੍ਹਾ ਜਲੰਧਰ ਤੇ ਤਹਿਸੀਲ ਫਿਲੌਰ ਪੈਂਦੀ ਆ। ਹਾਂਜੀ, ਕੋਈ ਬਹੁਤਾ ਲੱਭਣਾ ਔਖਾ ਨਹੀਂ।
ਜੀ ਬਾਈ ਕੈਮ ਗਿੱਲ, ਕੈਮ ਗਿੱਲ ਦੇ ਫਾਰਮ ਤੇ ਭਾਈ ਜਦੋਂ ਮਰਜ਼ੀ ਗੇੜਾ ਮਾਰ ਜਿਓ।
ਅਗਲੀ ਵੀਡੀਓ ਬਾਈ ਦੀਆਂ ਘੋੜੀਆਂ ਵਿਖਾਵਾਂਗੇ, ਕੁਝ ਬੱਚੇ ਵਿਖਾਵਾਂਗੇ, ਉਹ ਵੀ ਬਹੁਤ ਸੋਹਣੀ ਕਲੈਕਸ਼ਨ ਹੈ ਵੀਰ ਕੋਲੇ। ਰਾਈਡਿੰਗ ਰੂਡਿੰਗ ਕਰਦਾ ਵੀ ਭਰਾ, ਊਂ ਤਾਂ ਮਾੜੀ ਮੋਟੀ ਝਲਕ ਮੈਂ ਤੁਹਾਨੂੰ ਦਿਖਾਤੀ, ਉਹਦੇ ਵਿੱਚ ਮੇਨ ਕਿੱਲ ਕੱਢਾਂਗੇ ਆਪਾਂ ਤੇ ਰੀਜਨਲ ਵੀਡੀਓ ਤਿਆਰ ਤਿਉਰ ਕਰਕੇ ਫਿਰ ਤੁਹਾਡੀ ਕਚਹਿਰੀ 'ਚ ਰੱਖਾਂਗੇ। ਵੀਡੀਓ ਕਿਵੇਂ ਲੱਗੀਆਂ, ਗੱਲਾਂ ਬਾਤਾਂ ਪਾ ਦਿਓ ਪਟਾ ਕੇ। ਪਹਿਲੀ ਵੀਡੀਓ ਸਾਡੇ ਭਰਾ ਦੀ, ਹੱਥ ਸਿਰ ਤੇ ਜ਼ਰੂਰ ਰੱਖ ਦਿਓ, ਵੀਡੀਓ ਸ਼ੇਅਰ ਕਰ ਦਿਓ, ਭਰਾ ਨੂੰ ਫੋਨ ਕਰਕੇ ਯਾਰ ਵਧਾਈਆਂ ਦੇ ਦਿਓ। ਆਉਣ ਵਾਲੀ ਵੀਡੀਓ ਦੇ ਵਿੱਚ ਬਹੁਤ ਹੀ ਜਲਦ ਮਿਲਦੇ ਹਾਂ, ਓਨੇ ਸਮੇਂ ਲਈ ਦਿਓ ਜੀ ਸੁੱਖ ਦਦੇਰੀਏ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ, ਸ਼ਬਾ ਖੈਰ, ਸਤਿ ਸ਼੍ਰੀ ਅਕਾਲ। ਬਾਈ ਕੈਮ ਜੀ, ਬਹੁਤ ਬਹੁਤ ਧੰਨਵਾਦ, ਆਨੰਦ ਆ ਗਿਆ ਗੱਲ ਕਰਕੇ, ਸਵਾਦ ਆ ਗਿਆ ਭਲਵਾਨੋ, ਬਹੁਤ ਧੰਨਵਾਦ ਜੀ, ਧੰਨਵਾਦ, ਧੰਨਵਾਦ ਬਾਈ ਜੀ।
ਤੁਹਾਡਾ ਵੀ ਵੀਰ ਜੀ ਬਹੁਤ ਧੰਨਵਾਦ ਤੁਹਾਡਾ ਆਉਣ ਦਾ ਸਾਡੇ ਵੱਲੋਂ, ਤੇ ਹੋ ਸਕਦਾ ਛੇਤੀ ਫੇਰ ਮਿਲਾਂਗੇ। Thank you ਵੀਰ ਜੀ, thank you, thank you ਜੀ।
okay ਸੱਜਣੋ, ਮਾਰ ਦਿਓ ਸ਼ੇਅਰ, ਮਿਲਦੇ ਹਾਂ, ਧੰਨਵਾਦ।